ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਕਹਿੰਦੇ ਹਨ ਕਿ ਛੋਟੀ ਫੈਮਿਲੀ ਬਹੁਤ ਹੀ ਖੁਸ਼ਹਾਲ ਫੈਮਿਲੀ ਹੁੰਦੀ ਆ, ਪਰ ਜੀਵਨ ਦਾ ਕੋਈ ਭਰੋਸਾ ਨਹੀਂ ਆ। ਮੇਰੇ ਮੰਮੀ ਪਾਪਾ ਨੇ ਮੈਨੂੰ ਤੇ ਮੇਰੇ ਭਰਾ ਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾਇਆ ਸੀ। ਅਸੀਂ ਆਪਣੀ ਫੈਮਿਲੀ ਨਾਲ ਬਹੁਤ ਖੁਸ਼ ਸੀ। ਫਿਰ ਮੇਰੇ ਭਰਾ ਦੀ ਨੌਕਰੀ ਲੱਗ ਗਈ ਸੀ ਤੇ ਉਸ ਦਾ ਰਿਸ਼ਤਾ ਆਉਣਾ ਸ਼ੁਰੂ ਹੋ ਗਿਆ। ਮਾਂ ਨੇ ਇੱਕ ਦੋ ਲੜਕੀਆਂ ਦੇਖੀਆਂ ਜੋ ਸੰਸਕਾਰੀ ਸੀ ਤੇ ਖੂਬਸੂਰਤ ਵੀ ਸੀ, ਪਰ ਪਰਿਵਾਰ ਸੰਭਾਲਣ ਵਾਲੀਆਂ ਲੜਕੀਆਂ ਸੀ, ਵੱਡਿਆਂ ਦੀ ਇੱਜ਼ਤ ਕਰਨਾ ਜਾਣਦੀਆਂ ਸੀ। ਪਰ ਮੇਰੇ ਭਰਾ ਨੂੰ ਉਹ ਲੜਕੀ ਪਸੰਦ ਨਹੀਂ ਆਈ, ਕਿਉਂਕਿ ਮੇਰੇ ਭਰਾ ਨੂੰ ਕਿਸੇ ਹੋਰ ਕੁੜੀ ਨਾਲ ਮੁਹੱਬਤ ਹੋ ਗਈ ਸੀ ਤੇ ਮੁਹੱਬਤ ਵਿੱਚ ਤਾਂ ਇਨਸਾਨ ਅੰਨ੍ਹਾ ਹੋ ਜਾਂਦਾ। ਫਿਰ ਉਸ ਨੂੰ ਘਰ ਪਰਿਵਾਰ ਨਾਲ ਕੀ ਮਤਲਬ ਹੁੰਦਾ ਹੈ। ਮੇਰੇ ਮੰਮੀ ਪਾਪਾ ਨੇ ਵੀ ਬੱਚਿਆਂ ਦੀ ਖੁਸ਼ੀ ਵਿੱਚ ਖੁਸ਼ੀ ਮੰਨੀ, ਮੇਰੇ ਭਰਾ ਦੀ ਲਵ ਮੈਰਿਜ ਨੂੰ ਅਰੇਂਜ ਮੈਰਿਜ ਕਰ ਦਿੱਤਾ। ਅੱਜ ਸਾਡੇ ਘਰ ਵਿੱਚ ਇਹ ਸਭ ਹੋ ਰਿਹਾ ਸੀ ਤੇ ਮੈਂ ਬਹੁਤ ਪਰੇਸ਼ਾਨ ਸੀ। ਮੰਮੀ ਦੀ ਪਲੇਟ ਵਿੱਚ ਜੋ ਸਬਜ਼ੀ ਸੀ ਉਹ ਹੁਣ ਖਤਮ ਹੋ ਚੁੱਕੀ ਸੀ, ਜਦ ਕਿ ਉਹਨਾਂ ਦੇ ਹੱਥ ਵਿੱਚ ਅਜੇ ਵੀ ਅੱਧੀ ਰੋਟੀ ਫੜੀ ਹੋਈ ਸੀ। ਉਹ ਇੱਧਰ ਉੱਧਰ ਦੇਖ ਰਹੀ ਸੀ, ਸ਼ਾਇਦ ਕੋਈ ਉਹਨਾਂ ਦੀ ਗੱਲ ਕਹੇ ਬਿਨਾਂ ਹੀ ਸਮਝ ਲਵੇ। ਮੈਂ ਉਹਨਾਂ ਦੇ ਦਿਲ ਦੀ ਗੱਲ ਚੰਗੀ ਤਰ੍ਹਾਂ ਸਮਝ ਗਿਆ ਸੀ, ਪਰ ਫਿਰ ਵੀ ਮੈਂ ਚੁੱਪ ਰਿਹਾ, ਕਿਉਂਕਿ ਸਾਡੇ ਘਰ ਵਿੱਚ ਕਿਸੇ ਦੀ ਵੀ ਇੰਨੀ ਹਿੰਮਤ ਨਹੀਂ ਸੀ ਕਿ ਭਾਬੀ ਦੇ ਹੁੰਦੇ ਹੋਏ ਆਪਣੇ ਆਪ ਸਬਜ਼ੀ ਪਾ ਲੈਣ। ਬਹੁਤ ਸਮੇਂ ਬਾਅਦ ਮੰਮੀ ਬੋਲ ਪਈ ਕਿ ਪਿੰਕੀ, ਥੋੜ੍ਹੀ ਜਿਹੀ ਸਬਜ਼ੀ ਦੇ ਦੇ। ਮੰਮੀ ਦੀਆਂ ਗੱਲ ਸੁਣ ਕੇ ਭਾਬੀ ਨੇ ਮੱਥੇ ਤੇ ਤਿਊੜੀਆਂ ਪਾ ਲਈਆਂ। ਉਹ ਕਹਿਣ ਲੱਗੀ, ਬਸ ਬਸ, ਤੁਹਾਡੀ ਤਬੀਅਤ ਪਹਿਲਾਂ ਹੀ ਖਰਾਬ ਰਹਿੰਦੀ ਆ, ਬਲੱਡ ਪ੍ਰੈਸ਼ਰ ਹਮੇਸ਼ਾ ਹਾਈ ਰਹਿੰਦਾ ਤੇ ਤੁਹਾਨੂੰ ਅਜੇ ਦੁਬਾਰਾ ਸਬਜ਼ੀ ਚਾਹੀਦੀ ਆ। ਜੋ ਖਾ ਲਿਆ ਬਸ ਉਹੀ ਬਹੁਤ ਆ। ਮੈਂ ਆਪਣੇ ਭਰਾ ਵੱਲ ਬਹੁਤ ਆਸ ਨਾਲ ਦੇਖਿਆ ਕਿ ਸ਼ਾਇਦ ਉਹੀ ਕੁਝ ਬੋਲ ਦੇਵੇ, ਪਰ ਉਹ ਤਾਂ ਆਪਣਾ ਖਾਣਾ ਖਾਣ 'ਚ ਇੰਨਾ ਬਿਜੀ ਸੀ ਕਿ ਜਿੱਦਾਂ ਉਸ ਨੂੰ ਕੋਈ ਗੱਲ ਸੁਣੀ ਹੀ ਨਾ ਹੋਵੇ। ਮੰਮੀ ਹੱਥ ਝਾੜ ਕੇ ਉੱਠਣ ਲੱਗੀ। ਮੈਂ ਕਿਹਾ, ਭਾਬੀ, ਜਦੋਂ ਮੰਮੀ ਸਾਰਾ ਦਿਨ ਘਰ ਵਿੱਚ ਕੰਮ ਕਰਦੀ ਆ, ਉਦੋਂ ਤੁਹਾਨੂੰ ਉਹਨਾਂ ਦੀ ਤਬੀਅਤ ਖਰਾਬ ਹੋਣ ਦਾ ਅਹਿਸਾਸ ਕਿਉਂ ਨਹੀਂ ਹੁੰਦਾ? ਮੰਮੀ ਭੁੱਖੀ ਰਹਿ ਜਾਵੇਗੀ ਤਾਂ ਫਿਰ ਸਾਰੀ ਰਾਤ ਉਹਨਾਂ ਨੂੰ ਨੀਂਦ ਨਹੀਂ ਆਵੇਗੀ। ਤੁਸੀਂ ਉਹਨਾਂ ਨੂੰ ਥੋੜ੍ਹੀ ਜਿਹੀ ਸਬਜ਼ੀ ਦੇ ਦਿਓ। ਭਾਬੀ ਕਹਿਣ ਲੱਗੇ, ਤੂੰ ਜ਼ਿਆਦਾ ਮਾਂ ਦਾ ਸਕਾ ਨਾ ਬਣਿਆ ਕਰ। ਇਸ ਘਰ ਵਿੱਚ ਜੋ ਕੁਝ ਹੋ ਰਿਹਾ ਮੈਨੂੰ ਸਭ ਦਿਖ ਰਿਹਾ। ਤੁਸੀਂ ਦੋਵੇਂ ਮਾਂ ਬੇਟੇ ਮੁਫਤ ਦੀਆਂ ਰੋਟੀਆਂ ਤੋੜਦੇ ਰਹਿੰਦੇ ਹੋ। ਭਰਾ ਦਾ ਤਾਂ ਜਿੱਦਾਂ ਤੁਹਾਡੇ ਕੋਲ ਕੋਈ ਅਹਿਸਾਸ ਹੀ ਨਹੀਂ ਆ। ਤੈਨੂੰ ਅਜੇ ਤੱਕ ਕੋਈ ਨੌਕਰੀ ਨਹੀਂ ਮਿਲੀ, ਇਸ ਲਈ ਪਹਿਲਾਂ ਕੁਝ ਕੰਮ ਕਰ ਲਾ, ਫਿਰ ਵੱਡੀਆਂ ਵੱਡੀਆਂ ਗੱਲਾਂ ਕਰੀਂ। ਕੰਮ ਦੇ ਨਾ ਕਾਜ ਦੇ, ਦੁਸ਼ਮਣ ਅਨਾਜ ਦੇ। ਮੈਨੂੰ ਭਾਬੀ ਦੀਆਂ ਗੱਲਾਂ ਬਹੁਤ ਬੁਰੀਆਂ ਲੱਗੀਆਂ, ਪਰ ਮੈਂ ਚੁੱਪ ਹੀ ਰਹਿੰਦਾ ਸੀ। ਮੰਮੀ ਦੀ ਭੁੱਖ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ, ਇਸ ਲਈ ਮੈਂ ਆਪਣੀ ਕੌਲੀ ਮੰਮੀ ਦੇ ਸਾਹਮਣੇ ਰੱਖ ਦਿੱਤੀ। ਮੈਂ ਕਿਹਾ, ਮੰਮੀ, ਤੁਸੀਂ ਇਹ ਖਾ ਲਵੋ। ਮੇਰੀ ਗੱਲ ਸੁਣ ਕੇ ਤਾਂ ਭਾਬੀ ਦੇ ਤੇਵਰ ਹੀ ਬਦਲ ਗਏ ਤੇ ਮੇਰੀ ਸਬਜ਼ੀ ਵਾਲੀ ਕੌਲੀ ਭਾਬੀ ਨੇ ਫਰਸ਼ ਤੇ ਸੁੱਟ ਦਿੱਤੀ। ਕਹਿਣ ਲੱਗੀ, ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ ਕਿ ਜਦੋਂ ਮੈਂ ਕਿਹਾ ਕਿ ਹੋਰ ਖਾਣਾ ਨਹੀਂ ਦੇਣਾ ਤਾਂ ਫਿਰ ਤੂੰ ਮੇਰੀ ਗੱਲ ਕਿਉਂ ਨਹੀਂ ਸੁਣੀ? ਮੇਰੇ ਅੱਖਾਂ 'ਚੋਂ ਪਾਣੀ ਆ ਗਿਆ। ਮੈਂ ਕਿਹਾ, ਭਾਬੀ, ਤੁਹਾਡੇ ਵਿੱਚ ਤਾਂ ਇਨਸਾਨੀਅਤ ਨਾਮ ਦੀ ਕੋਈ ਚੀਜ਼ ਬਾਕੀ ਨਹੀਂ ਰਹਿ ਗਈ। ਇਹ ਗੱਲ ਸੁਣ ਕੇ ਭਾਬੀ ਨੇ ਥੋੜ੍ਹਾ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਹ ਕਹਿਣ ਲੱਗੀ ਕਿ ਦੇਖੋ ਸ਼ਨੀ, ਆਪਣੇ ਭਰਾ ਦੀਆਂ ਗੱਲਾਂ ਸੁਣੋ, ਇਹ ਮੇਰੇ ਨਾਲ ਬਦਤਮੀਜ਼ੀ ਕਰ ਰਿਹਾ। ਮੇਰੇ ਭਰਾ ਨੇ ਮੇਰੇ ਵੱਲ ਦੇਖਿਆ ਤੇ ਕਹਿਣ ਲੱਗਾ, ਆਪਣੀ ਭਾਬੀ ਤੋਂ ਮਾਫੀ ਮੰਗ। ਮੈਂ ਕਿਹਾ, ਜਦੋਂ ਭਾਬੀ ਮੰਮੀ ਨਾਲ ਨਾਇਨਸਾਫੀ ਕਰ ਰਹੀ ਆ, ਉਦੋਂ ਤੱਕ ਤਾਂ ਤੁਸੀਂ ਗੂੰਗੇ ਤੇ ਬੋਲਣ ਬੌਲੇ ਬਣ ਕੇ ਬੈਠੇ ਸੀ। ਹੁਣ ਤੁਹਾਨੂੰ ਕਿੱਦਾਂ ਸੁਣ ਗਿਆ ਕਿ ਕੁਝ ਗਲਤ ਹੋ ਰਿਹਾ? ਤੁਸੀਂ ਕਿੰਨੇ ਭਾਬੀ ਦੇ ਪਿੱਛੇ ਲੱਗੇ ਹੋ, ਤੁਹਾਨੂੰ ਆਪਣੀ ਮਾਂ ਦਾ ਵੀ ਕੋਈ ਖਿਆਲ ਨਹੀਂ। ਤੁਸੀਂ ਤਾਂ ਜੋਰੂ ਦੇ ਗੁਲਾਮ ਹੋ।
ਮੇਰਾ ਭਰਾ ਉੱਠ ਕੇ ਖੜ੍ਹਾ ਹੋ ਗਿਆ। ਉਹ ਕਹਿਣ ਲੱਗਿਆ, ਮੈਂ ਬਹੁਤ ਸਹਿ ਲਈ ਤੇਰੀ ਬਦਤਮੀਜ਼ੀ, ਹੁਣ ਚੰਗਾ ਇਹੀ ਆ ਕਿ ਇੱਥੋਂ ਨਿਕਲ ਜਾ, ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੈਨੂੰ ਵੀ ਗੁੱਸਾ ਆ ਗਿਆ। ਮੈਂ ਕਿਹਾ, ਵੀਰੇ, ਸੱਚ ਵੀ ਇਹੀ ਆ ਕਿ ਤੁਹਾਡੇ ਤੋਂ ਬੁਰਾ ਕੋਈ ਵੀ ਨਹੀਂ ਹੋ ਸਕਦਾ। ਭਰਾ ਨੇ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਮੈਨੂੰ ਧੱਕੇ ਦੇ ਕੇ ਘਰੋਂ ਕੱਢ ਦਿੱਤਾ। ਮੈਂ ਹੱਕਾ ਬੱਕਾ ਖੜ੍ਹਾ ਸੀ। ਮੈਨੂੰ ਇਸ ਸਭ ਦੀ ਉਮੀਦ ਨਹੀਂ ਸੀ। ਮੰਮੀ ਕਹਿਣ ਲੱਗੀ, ਸ਼ਨੀ, ਤੈਨੂੰ ਕੀ ਹੋ ਗਿਆ? ਤੂੰ ਰਵੀ ਨੂੰ ਘਰ ਚੋਂ ਇੱਦਾਂ ਨਹੀਂ ਕੱਢ ਸਕਦਾ। ਇਹ ਘਰ ਉਸ ਦਾ ਵੀ ਆ। ਤੁਸੀਂ ਦੋਵੇਂ ਭਰਾ ਇਸ ਘਰ ਦੇ ਹਿੱਸੇਦਾਰ ਹੋ। ਉਹ ਕਹਿਣ ਲੱਗਿਆ ਕਿ ਕਿਹੜਾ ਹਿੱਸਾ? ਪਾਪਾ ਨੂੰ ਮਰੇ ਹੋਏ 4 ਸਾਲ ਹੋ ਗਏ ਹਨ। ਇਹਨੂੰ 4 ਸਾਲਾਂ ਵਿੱਚ ਮੈਂ ਤੁਹਾਡਾ ਇਲਾਜ ਤੋਂ ਲੈ ਕੇ ਰਵੀ ਦੀ ਪੜ੍ਹਾਈ ਤੱਕ ਸਾਰਾ ਖਰਚਾ ਮੈਂ ਕੀਤਾ ਤੇ ਪਾਪਾ ਦੀ ਬਿਮਾਰੀ ਵਿੱਚ ਬਹੁਤ ਪੈਸਾ ਖਰਚ ਕੀਤਾ। ਇਸ ਹਿਸਾਬ ਨਾਲ ਹੁਣ ਇਹ ਘਰ ਤਾਂ ਸਿਰਫ ਮੇਰਾ ਹੈ। ਜੇਕਰ ਰਵੀ ਇੰਨੇ ਸਾਰੇ ਪੈਸਿਆਂ ਦਾ ਹਿਸਾਬ ਕਰਦਾ ਤਾਂ ਉਹ ਹਿੱਸੇਦਾਰ ਬਣ ਸਕਦਾ, ਨਹੀਂ ਤਾਂ ਮੈਂ ਉਸ ਨੂੰ ਕੁਝ ਵੀ ਇਸ ਘਰ 'ਚੋਂ ਨਹੀਂ ਦੇਵਾਂਗਾ। ਮੰਮੀ ਨੇ, ਜੇ ਤੁਹਾਨੂੰ ਆਪਣੇ ਬੇਟੇ ਦੀ ਇੰਨੀ ਪਰਵਾਹ ਤਾਂ ਤੁਸੀਂ ਵੀ ਉਸ ਦੇ ਨਾਲ ਹੀ ਚਲੇ ਜਾਓ। ਮੈਂ ਹੁਣ ਘਰ ਵਿੱਚ ਇਹ ਸਭ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਮੰਮੀ ਨੂੰ ਵੀ ਮੇਰੇ ਵੱਡੇ ਭਰਾ ਨੇ ਘਰੋਂ ਕੱਢ ਦਿੱਤਾ। ਮੈਨੂੰ ਆਪਣੀ ਬਿਲਕੁਲ ਵੀ ਪਰਵਾਹ ਨਹੀਂ ਸੀ ਤੇ ਮੈਂ ਤਾਂ ਕਿਤੇ ਵੀ ਰਹਿ ਸਕਦਾ ਸੀ, ਇੱਥੋਂ ਤੱਕ ਕਿ ਸੜਕਾਂ ਤੇ ਵੀ ਰਾਤਾਂ ਕੱਟ ਸਕਦਾ ਸੀ, ਪਰ ਮੇਰੀ ਮਾਂ ਕਿੱਥੇ ਰੱਖਦਾ? ਮੈਂ ਬਹੁਤ ਘਬਰਾ ਗਿਆ। ਮੈਂ ਕਿਹਾ, ਮੰਮੀ, ਤੁਹਾਨੂੰ ਇੱਦਾਂ ਘਰ ਛੱਡ ਕੇ ਨਹੀਂ ਆਉਣਾ ਚਾਹੀਦਾ ਸੀ। ਉਹ ਤੁਹਾਡੇ ਪਤੀ ਦਾ ਘਰ ਆ, ਤੁਸੀਂ ਉੱਥੇ ਹੀ ਬੈਠੇ ਰਹਿੰਦੇ। ਮੈਂ ਹੁਣ ਤੁਹਾਨੂੰ ਕਿੱਥੇ ਲੈ ਕੇ ਜਾਵਾਂਗਾ? ਮੇਰੇ ਕੋਲ ਤਾਂ ਰਹਿਣ ਲਈ ਕੋਈ ਜਗ੍ਹਾ ਹੀ ਨਹੀਂ। ਮੇਰੀ ਗੱਲ ਸੁਣ ਕੇ ਮੰਮੀ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਠੀਕ ਆ, ਮੈਂ ਮਰ ਹੀ ਜਾਂਦੀ ਆਂ, ਜ਼ਹਿਰ ਖਾ ਲੈਂਦੀ ਆਂ। ਪਹਿਲਾਂ ਇੱਕ ਬੇਟੇ ਨੇ ਘਰੋਂ ਕੱਢਤਾ ਤੇ ਹੁਣ ਤੂੰ ਵੀ ਮੈਨੂੰ ਧੱਕਾ ਦੇ ਰਿਹਾ। ਮੈਨੂੰ ਦੱਸ ਹੁਣ ਮੈਂ ਕਿੱਥੇ ਜਾਵਾਂ? ਆਪਣੇ ਪਤੀ ਕੋਲ ਸ਼ਮਸ਼ਾਨ ਵਿੱਚ ਜਾ ਕੇ ਬੈਠ ਜਾਵਾਂ? ਉਹਨਾਂ ਨੂੰ ਕਹਾਂ ਕਿ ਤੁਸੀਂ ਕਿੱਦਾਂ ਦੀ ਔਲਾਦ ਕੋਲ ਮੈਨੂੰ ਛੱਡ ਕੇ ਗਏ ਹੋ? ਮੈਂ ਕਿਹਾ, ਮੰਮੀ, ਐਦਾਂ ਦੀ ਗੱਲ ਨਹੀਂ, ਅਸਲ ਵਿੱਚ ਮੇਰੀ ਮਜਬੂਰੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਡੇ ਤੋਂ ਜਾਨ ਨਹੀਂ ਛੁਡਾ ਰਿਹਾ। ਮੈਂ ਤਾਂ ਇਸ ਲਈ ਪਰੇਸ਼ਾਨ ਆ ਕਿ ਮੈਂ ਤੁਹਾਨੂੰ ਕਿੱਥੇ ਰੱਖਾਂਗਾ। ਮੇਰੇ ਕੋਲ ਕੋਈ ਜਗ੍ਹਾ ਨਹੀਂ ਆ ਤੇ ਮੈਂ ਤੁਹਾਨੂੰ ਇੱਦਾਂ ਪਰੇਸ਼ਾਨ ਹੁੰਦੇ ਹੋਏ ਦੇਖ ਨਹੀਂ ਸਕਦਾ। ਮਾਂ ਕਹਿਣ ਲੱਗੀ ਕਿ ਤੂੰ ਫਿਕਰ ਨਾ ਕਰ, ਤੇਰੇ ਨਾਲ ਤੇਰੀ ਮਾਂ, ਰੱਬ ਜ਼ਰੂਰ ਕੋਈ ਨਾ ਕੋਈ ਸਹਾਰਾ ਦੇਵੇਗਾ। ਮੈਂ ਮੰਮੀ ਨੂੰ ਲੈ ਕੇ ਆਪਣੇ ਇੱਕ ਦੋਸਤ ਦੇ ਘਰ ਚਲਾ ਗਿਆ, ਕਿਉਂਕਿ ਮੈਨੂੰ ਹੋਰ ਕੁਝ ਸਮਝ ਨਹੀਂ ਆ ਰਿਹਾ ਸੀ। ਹੋਟਲ ਵਿੱਚ ਰਹਿਣ ਲਈ ਮੇਰੇ ਕੋਲ ਪੈਸੇ ਨਹੀਂ ਸੀ, ਮਾਂ ਨੂੰ ਖਾਣਾ ਖਾਣ ਲਈ ਵੀ ਮੇਰੇ ਕੋਲ ਪੈਸੇ ਨਹੀਂ ਸੀ। ਮੇਰੇ ਦੋਸਤ ਨੇ ਮੇਰਾ ਤੇ ਮੰਮੀ ਦਾ ਬਹੁਤ ਵਧੀਆ ਸਵਾਗਤ ਕੀਤਾ। ਮੈਂ ਉਸ ਨੂੰ ਕਿਹਾ ਕਿ ਮੈਂ ਇੱਥੇ ਕੁਝ ਦਿਨਾਂ ਲਈ ਰਹਿਣਾ ਚਾਹੁੰਦਾ ਤੇ ਫਿਰ ਚਲਾ ਜਾਵਾਂਗਾ, ਤਾਂ ਮੇਰਾ ਦੋਸਤ ਕਹਿਣ ਲੱਗਿਆ, ਤੂੰ ਮਾਂ ਨਾਲ ਆਇਆ, ਜਦੋਂ ਤੱਕ ਚਾਹੇ ਇੱਥੇ ਰਹਿ ਸਕਦਾ। ਮੈਨੂੰ ਪਤਾ ਸੀ ਕਿ ਮੇਰਾ ਦੋਸਤ ਵੀ ਮੇਰੇ ਵਰਗਾ ਹੀ ਆ, ਉਹ ਵੀ ਆਪਣੇ ਮਾਤਾ ਪਿਤਾ ਦੇ ਪੈਸਿਆਂ ਤੇ ਪਲ ਰਿਹਾ ਸੀ, ਉਹ ਵੀ ਸਾਡਾ ਖਰਚਾ ਨਹੀਂ ਕਰ ਸਕਦਾ ਸੀ। ਮੈਂ ਕਿਸੇ ਤੇ ਬੋਝ ਨਹੀਂ ਬਣਨਾ ਚਾਹੁੰਦਾ ਸੀ, ਇਸ ਲਈ ਮੈਂ ਮੰਮੀ ਨੂੰ ਉੱਥੇ ਛੱਡ ਕੇ ਆਪ ਨੌਕਰੀ ਦੀ ਤਲਾਸ਼ 'ਚ ਨਿਕਲ ਗਿਆ। ਇਹ ਤਾਂ ਨਸੀਬ ਨਸੀਬ ਦੀ ਗੱਲ ਹੁੰਦੀ ਆ ਕਿ ਕਿਸੇ ਕਿਸੇ ਦੇ ਹੱਥ ਵਿੱਚ ਹੀ ਲਕਸ਼ਮੀ ਹੁੰਦੀ ਆ, ਹਰ ਕਿਸੇ ਦੇ ਹੱਥ ਵਿੱਚ ਨਹੀਂ। ਮੇਰਾ ਭਰਾ ਮੇਰੇ ਤੋਂ ਘੱਟ ਪੜ੍ਹਿਆ ਹੋਇਆ ਸੀ, ਪਰ ਫਿਰ ਵੀ ਉਸ ਨੂੰ ਇੱਕ ਬਹੁਤ ਵਧੀਆ ਹੋਟਲ ਵਿੱਚ ਮੈਨੇਜਰ ਦੀ ਜੌਬ ਮਿਲੀ ਹੋਈ ਸੀ। ਉਸ ਦੀ ਤਨਖਾਹ ਵੀ ਬਹੁਤ ਵਧੀਆ ਸੀ, ਜਦੋਂ ਕਿ ਮੈਂ ਉਸ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ ਤੇ ਹੁਣ ਤੱਕ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਮੇਰੀ ਮਾਂ ਹੁਣ ਸੁਰੱਖਿਅਤ ਜਗ੍ਹਾ ਤੇ ਸੀ, ਇਸ ਲਈ ਮੈਂ ਸਵੇਰੇ ਸਵੇਰੇ ਉੱਠ ਕੇ ਜੌਬ ਦੀ ਤਲਾਸ਼ ਵਿੱਚ ਨਿਕਲ ਜਾਂਦਾ ਤੇ ਸਾਰਾ ਦਿਨ ਲੱਭਦਾ ਰਹਿੰਦਾ ਤੇ ਰਾਤ ਦੇ 10 ਵਜੇ ਹੀ ਵਾਪਸ ਆਉਂਦਾ।
ਮੈਂ ਆਪਣੇ ਦੋਸਤ ਤੋਂ ਕੁਝ ਦਿਨਾਂ ਦਾ ਸਮਾਂ ਮੰਗਿਆ ਸੀ, ਪਰ ਹੁਣ ਮੈਨੂੰ ਉਹਨਾਂ ਦੇ ਘਰ ਆਏ ਹੋਏ 4 ਦਿਨ ਹੋ ਗਏ, ਪਰ ਫਿਰ ਵੀ ਨੌਕਰੀ ਕਿਤੇ ਨਹੀਂ ਮਿਲੀ। ਹੁਣ ਮੈਂ ਬਹੁਤ ਘਬਰਾ ਗਿਆ ਕਿ ਕੀ ਕਰਾਂ ਤੇ ਕੀ ਨਾ ਕਰਾਂ। ਚੌਥੇ ਦਿਨ ਮੈਂ ਸੋਚਿਆ ਕਿ ਮੈਂ ਬਸ ਹੁਣ ਆਪਣੇ ਦੋਸਤ ਦੇ ਘਰੋਂ ਨਿਕਲ ਜਾਵਾਂਗਾ, ਅੱਗੇ ਜੋ ਵੀ ਹੋਵੇਗਾ ਰੱਬ ਨੂੰ ਮਨਜ਼ੂਰ ਹੋਵੇਗਾ। ਮੈਂ ਨੌਕਰੀ ਦੀ ਤਲਾਸ਼ ਵਿੱਚ ਨਵੇਂ ਸਿਰੇ ਤੋਂ ਦੁਬਾਰਾ ਨੌਕਰੀ ਲੱਭ ਚੁੱਕਾ ਸੀ। ਮੈਂ ਕੋਈ ਇੱਦਾਂ ਦਾ ਦਫ਼ਤਰ ਨਹੀਂ ਛੱਡਿਆ ਜਿੱਥੇ ਆਪਣੀ ਨੌਕਰੀ ਦਾ ਬਾਇਓਡਾਟਾ ਜਮ੍ਹਾਂ ਨਾ ਕਰਵਾਇਆ ਹੋਵੇ। ਪਰ ਫਿਰ ਵੀ ਮੈਨੂੰ ਕੋਈ ਵਧੀਆ ਨੌਕਰੀ ਨਹੀਂ ਮਿਲ ਸਕੀ। ਥੱਕ ਹਾਰ ਕੇ ਸੜਕ ਦੇ ਕਿਨਾਰੇ ਬੈਠ ਗਿਆ। ਜਦੋਂ ਮੇਰੀ ਨਿਗਾਹ ਦੀਵਾਰ 'ਤੇ ਲੱਗੇ ਕਾਗਜ਼ 'ਤੇ ਪਈ, ਜਿਸ 'ਤੇ ਲਿਖਿਆ ਹੋਇਆ ਸੀ ਕਿ ਕਿਰਨ ਹਸਪਤਾਲ ਵਿੱਚ ਇੱਕ ਚਪੜਾਸੀ ਦੀ ਜ਼ਰੂਰਤ ਆ, ਤਨਖਾਹ 25,000, ਖਾਣਾ ਪੀਣਾ ਰਹਿਣਾ ਮੁਫਤ। ਇਹ ਪੜ੍ਹ ਕੇ ਮੇਰੀਆਂ ਅੱਖਾਂ 'ਚ ਹੰਝੂ ਆ ਗਏ। ਖੁਦ ਨੂੰ ਕਿਹਾ ਕਿ ਨਹੀਂ ਯਾਰ ਰਵੀ, ਇਹ ਜੌਬ ਤੇਰੇ ਲਈ ਨਹੀਂ ਆ। ਮੈਂ MBA ਕੀਤੀ ਹੋਈ ਸੀ, ਕੀ ਮੈਂ ਹੁਣ ਇੱਕ ਚਪੜਾਸੀ ਦੀ ਜੌਬ ਕਰ ਸਕਦਾ? ਮੇਰਾ ਦਿਲ ਖੂਨ ਦੇ ਹੰਝੂ ਰੋਣ ਲੱਗਾ। ਮੈਂ ਕੁਝ ਵੀ ਸੋਚੇ ਸਮਝੇ ਬਿਨਾਂ ਉੱਠ ਕੇ ਖੜ੍ਹਾ ਹੋ ਗਿਆ ਤੇ ਉਸ ਪਤੇ 'ਤੇ ਪਹੁੰਚਿਆ ਜਿੱਥੇ ਚਪੜਾਸੀ ਦੀ ਲੋੜ ਸੀ। ਮੈਂ ਜਦੋਂ ਹਸਪਤਾਲ ਦੇ ਮੈਨੇਜਰ ਨੂੰ ਕਿਹਾ ਕਿ ਮੈਂ ਚਪੜਾਸੀ ਦੀ ਨੌਕਰੀ ਲਈ ਆਇਆ, ਤਾਂ ਉਹ ਮੈਨੂੰ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਸ਼ਕਲ ਤੋਂ ਮੈਂ ਬਹੁਤ ਵਧੀਆ ਘਰ ਦਾ ਲੱਗਦਾ ਸੀ। ਮੈਨੂੰ ਇੰਟਰਵਿਊ ਲਈ ਜਦੋਂ ਡਾਕਟਰ ਕੋਲ ਭੇਜਿਆ ਗਿਆ ਤਾਂ ਡਾਕਟਰ ਨੇ ਮੇਰਾ ਬਾਇਓਡਾਟਾ ਦੇਖਿਆ। ਉਹ ਹੈਰਾਨ ਰਹਿ ਗਿਆ ਤੇ ਕਹਿਣ ਲੱਗਿਆ, ਤੁਸੀਂ MBA ਕੀਤੀ ਹੋਈ ਆ ਤਾਂ ਤੁਸੀਂ ਇੱਕ ਚਪੜਾਸੀ ਦੀ ਨੌਕਰੀ ਕਰਨਾ ਚਾਹੁੰਦੇ ਹੋ? ਇਹ ਨੌਕਰੀ ਤਾਂ ਉਹਨਾਂ ਲੋਕਾਂ ਲਈ ਆ ਜੋ ਅਨਪੜ੍ਹ ਹੁੰਦੇ ਆ ਤੇ ਮਿਹਨਤ ਦੇ ਪੈਸੇ ਵੀ ਕਮਾਉਣਾ ਚਾਹੁੰਦੇ ਆ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਇਹ ਕੰਮ ਕਿਉਂ ਕਰਨਾ ਚਾਹੁੰਦੇ ਹੋ? ਮੇਰੀਆਂ ਅੱਖਾਂ 'ਚ ਹੰਝੂ ਆ ਗਏ। ਮੈਂ ਕਿਹਾ, ਮੈਂ ਬਹੁਤ ਜ਼ਿਆਦਾ ਮਜਬੂਰ ਹਾਂ। ਬਹੁਤ ਥਾਵਾਂ 'ਤੇ ਇੰਟਰਵਿਊ ਦਿੱਤੇ, ਪਰ ਕਿਤੇ ਵੀ ਕੰਮ ਨਹੀਂ ਬਣਿਆ। ਮੈਨੂੰ ਇਸ ਸਮੇਂ ਨੌਕਰੀ ਦੀ ਬਹੁਤ ਲੋੜ ਆ, ਭਾਵੇਂ ਉਹ ਇੱਕ ਚਪੜਾਸੀ ਦੀ ਨੌਕਰੀ ਕਿਉਂ ਨਾ ਹੋਵੇ। ਇਸ ਲਈ ਮੈਂ ਇਹ ਜੌਬ ਕਰਨ ਲਈ ਰਾਜ਼ੀ ਹੋ ਗਿਆ। ਉਹ ਡਾਕਟਰ ਕਹਿਣ ਲੱਗਿਆ ਕਿ ਜੇਕਰ ਇੱਦਾਂ ਦੀ ਗੱਲ ਆ ਤਾਂ ਮੈਂ ਤੈਨੂੰ ਇਹ ਨੌਕਰੀ ਦੇ ਦਿੰਦਾ ਹਾਂ। ਡਾਕਟਰ ਨੇ ਮੈਨੂੰ ਚਪੜਾਸੀ ਦੀ ਨੌਕਰੀ ਦੇ ਦਿੱਤੀ। ਹਸਪਤਾਲ ਵਿੱਚ ਬਣੇ ਹੋਏ ਫਲੈਟ ਵਿੱਚੋਂ ਇੱਕ ਫਲੈਟ ਵੀ ਮੈਨੂੰ ਦੇ ਦਿੱਤਾ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਲਈ ਖੁਸ਼ੀ ਦਾ ਸਮਾਂ ਜਾਂ ਉਦਾਸੀ ਦਾ। ਫਿਲਹਾਲ ਜੋ ਵੀ ਸੀ, ਮੈਂ ਘਬਰਾ ਕੇ ਆਇਆ ਸੀ ਤੇ ਮੈਂ ਆਪਣੇ ਦੋਸਤ ਦਾ ਧੰਨਵਾਦ ਕੀਤਾ ਤੇ ਤੂੰ ਇਸ ਮੁਸ਼ਕਲ ਸਮੇਂ 'ਚ ਮੇਰਾ ਸਾਥ ਦਿੱਤਾ ਤੇ ਮੈਨੂੰ ਆਪਣੇ ਘਰ 'ਚ ਰਹਿਣ ਦੀ ਇਜਾਜ਼ਤ ਦਿੱਤੀ। ਹੁਣ ਮੈਂ ਆਪਣੀ ਮਾਂ ਨੂੰ ਇੱਥੋਂ ਲੈ ਕੇ ਜਾ ਰਿਹਾ। ਮੇਰਾ ਦੋਸਤ ਕਹਿਣ ਲੱਗਿਆ, ਤੂੰ ਕਿੱਥੇ ਜਾਵੇਂਗਾ? ਤਾਂ ਮੈਂ ਉਸ ਨੂੰ ਦੱਸਿਆ ਕਿ ਮੈਨੂੰ ਹਸਪਤਾਲ ਵਿੱਚ ਨੌਕਰੀ ਮਿਲ ਗਈ ਆ। ਉਹ ਹੱਸਣ ਲੱਗਾ ਤੇ ਬੋਲਿਆ ਕਿ ਤੂੰ ਮੈਨੂੰ ਬੇਵਕੂਫ ਨਾ ਬਣਾ, ਤੂੰ ਤਾਂ ਪੜ੍ਹਾਈ MBA ਕੀਤੀ ਹੋਈ ਆ, ਫਿਰ ਤੈਨੂੰ ਹਸਪਤਾਲ ਵਿੱਚ ਨੌਕਰੀ ਕਿੱਦਾਂ ਮਿਲ ਸਕਦੀ ਆ? ਮੈਂ ਕਿਹਾ, ਮੈਨੂੰ ਇੱਕ ਚਪੜਾਸੀ ਦੀ ਨੌਕਰੀ ਮਿਲੀ ਆ। ਇਹ ਗੱਲ ਸੁਣ ਕੇ ਮੇਰੇ ਦੋਸਤ ਦੀਆਂ ਅੱਖਾਂ 'ਚ ਹੰਝੂ ਆ ਗਏ। ਕਹਿਣ ਲੱਗਿਆ, ਯਾਰ ਮੇਰਾ ਘਰ ਤੇਰੇ ਲਈ ਹੀ ਆ, ਪਰ ਤੂੰ ਆਪਣੇ ਆਪ 'ਤੇ ਇੰਨਾ ਜ਼ੁਲਮ ਨਾ ਕਰ। ਤੂੰ ਆਪਣੀ ਨੌਕਰੀ ਲੱਭਦਾ ਰਹਿ, ਤੈਨੂੰ ਕੋਈ ਨਾ ਕੋਈ ਵਧੀਆ ਨੌਕਰੀ ਜ਼ਰੂਰ ਮਿਲ ਜਾਵੇਗੀ। ਉਦੋਂ ਤੱਕ ਤੂੰ ਮੇਰੇ ਘਰ ਵਿੱਚ ਬਿਨਾਂ ਕਿਸੇ ਡਰ ਦੇ ਖਤਰੇ ਦੇ ਰਹਿ ਸਕਦਾ। ਮੈਂ ਕਿਹਾ, ਤੇਰਾ ਬਹੁਤ ਬਹੁਤ ਧੰਨਵਾਦ ਕਿ ਮੈਨੂੰ ਇੰਨੇ ਦਿਨ ਇੱਥੇ ਰੱਖਿਆ ਤੇ ਹਰ ਤਰ੍ਹਾਂ ਨਾਲ ਮੇਰੀ ਮਦਦ ਵੀ ਕੀਤੀ। ਮੈਂ ਤੇਰਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਹੁਣ ਜਦੋਂ ਮੈਨੂੰ ਰੋਜੀ ਰੋਟੀ ਮਿਲ ਰਹੀ ਆ ਤਾਂ ਮੈਂ ਉਸ ਨੂੰ ਲੱਤ ਨਹੀਂ ਮਾਰ ਸਕਦਾ। ਮੇਰੇ ਦੋਸਤ ਨੇ ਮੈਨੂੰ ਬਹੁਤ ਰੋਕਿਆ, ਪਰ ਮੈਂ ਨਹੀਂ ਰੁਕਿਆ ਤੇ ਮੰਮੀ ਨੂੰ ਲੈ ਕੇ ਹਸਪਤਾਲ ਦੇ ਫਲੈਟ ਵਿੱਚ ਸ਼ਿਫਟ ਹੋ ਗਿਆ। ਮੰਮੀ ਕਹਿਣ ਲੱਗੀ, ਤੈਨੂੰ ਕਿਹੜੀ ਨੌਕਰੀ ਮਿਲੀ ਆ ਰਵੀ? ਤਾਂ ਮੈਂ ਕਿਹਾ, ਮੰਮੀ ਮੈਂ ਦਫ਼ਤਰ 'ਚ ਬਹਿ ਕੇ ਕੰਪਿਊਟਰ 'ਤੇ ਹਿਸਾਬ ਕਰਿਆ ਕਰਾਂਗਾ। ਇਹ ਸੁਣ ਕੇ ਮੇਰੀ ਮੰਮੀ ਬਹੁਤ ਖੁਸ਼ ਹੋ ਗਈ।
ਹੁਣ ਮੈਂ ਆਪਣੀ ਮਾਂ ਨੂੰ ਸੱਚ ਤਾਂ ਨਹੀਂ ਦੱਸ ਸਕਦਾ ਸੀ, ਨਹੀਂ ਤਾਂ ਉਹ ਪਰੇਸ਼ਾਨ ਹੋ ਜਾਂਦੀ, ਉਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਹੋ ਜਾਣਾ ਸੀ। ਫਿਲਹਾਲ ਹੁਣ ਮੈਂ ਹਰ ਰੋਜ਼ ਕੰਮ ਤੇ ਜਾਇਆ ਕਰਦਾ, ਬੜੀ ਮਿਹਨਤ ਤੇ ਦਿਲ ਲਗਾ ਕੇ ਹਸਪਤਾਲ ਵਿੱਚ ਸਾਫ਼ ਸਫਾਈ ਕਰਦਾ ਤੇ ਸੋਚਦਾ ਕਿ ਸ਼ਾਇਦ ਮੇਰੀ ਕਿਸਮਤ ਵਿੱਚ ਇਹੀ ਲਿਖਿਆ, ਹਰ ਇਨਸਾਨ ਆਪਣੀ ਕਿਸਮਤ ਦਾ ਖਾਂਦਾ ਤੇ ਸ਼ਾਇਦ ਮੇਰੀ ਕਿਸਮਤ ਵਿੱਚ ਤੰਗੀ ਤੇ ਦੁੱਖ ਲਿਖਿਆ ਹੋਇਆ। ਮੈਂ ਬਿਨਾਂ ਵਜ੍ਹਾ ਵੱਡੇ ਵੱਡੇ ਦਫ਼ਤਰਾਂ ਦੇ ਸੁਪਨੇ ਦੇਖ ਰਿਹਾ ਹਾਂ। ਮੈਂ ਖੁਦ ਨੂੰ ਗਾਲ੍ਹਾਂ ਕੱਢੀਆਂ। ਅਕਸਰ ਹੀ ਮੈਂ ਆਪਣੇ ਆਪ ਨਾਲ ਲੜਦਾ ਰਹਿੰਦਾ ਸੀ, ਕਿਉਂਕਿ ਮੈਂ ਆਪਣੀ ਜ਼ਿੰਦਗੀ ਨਾਲ ਬਹੁਤ ਉਮੀਦ ਲਗਾਈ ਹੋਈ ਸੀ। ਖੈਰ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਮੈਂ ਪੂਰਾ ਮਹੀਨਾ ਬਹੁਤ ਵਧੀਆ ਕੰਮ ਕਰਦਾ ਰਿਹਾ। ਮੈਨੂੰ ਡਾਕਟਰ ਨੇ ਵੀ ਆਪਣੇ ਆਫਿਸ 'ਚ ਬੁਲਾ ਕੇ ਬਹੁਤ ਤਾਰੀਫ਼ ਕੀਤੀ ਤੇ ਕਿਹਾ ਕਿ ਤੁਹਾਡੇ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ ਹੈ। ਫਿਰ ਡਾਕਟਰ ਨੇ ਮੈਨੂੰ ਕਿਹਾ ਕਿ ਮੈਂ ਆਪਣੇ ਇੱਕ ਦੋਸਤ ਨੂੰ ਤੇਰਾ ਬਾਇਓਡਾਟਾ ਭੇਜਿਆ, ਉਹ ਦੇਖੇਗਾ ਕਿ ਉਹ ਤੇਰੇ ਲਈ ਕੁਝ ਕਰ ਸਕਦਾ ਹੈ ਜਾਂ ਨਹੀਂ। ਮੈਨੂੰ ਉਮੀਦ ਆ ਕਿ ਉਹ ਤੈਨੂੰ ਕਿਤੇ ਨਾ ਕਿਤੇ ਵਧੀਆ ਜਗ੍ਹਾ ਤੇ ਜੌਬ ਲਵਾ ਦੇਵੇਗਾ। ਇਹ ਗੱਲ ਸੁਣ ਕੇ ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਮੈਂ ਕਿਹਾ, ਡਾਕਟਰ ਸਾਹਿਬ ਜੀ, ਘਰੇ ਇੱਦਾਂ ਹੋ ਗਿਆ ਤਾਂ ਮੈਂ ਤੁਹਾਡਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਮੈਂ ਤੁਹਾਡੇ ਲਈ ਸਾਰੀ ਉਮਰ ਰੱਬ ਤੋਂ ਖੁਸ਼ੀਆਂ ਮੰਗਾਂਗਾ। ਡਾਕਟਰ ਮੁਸਕਰਾਉਣ ਲੱਗਿਆ। ਉਸਨੇ ਮੇਰੇ ਹੱਥ ਤੇ 25,000 ਰੁਪਏ ਰੱਖ ਦਿੱਤੇ, ਕਹਿਣ ਲੱਗਿਆ ਕਿ ਇਹ ਤੇਰੀ ਤਨਖਾਹ। ਮੈਂ ਜਲਦੀ ਤਨਖਾਹ ਫੜ ਲਈ ਤੇ ਡਾਕਟਰ ਦੇ ਆਫਿਸ ਤੋਂ ਬਾਹਰ ਨਿਕਲ ਆਇਆ। ਮੈਂ ਆਪਣੀ ਤਨਖਾਹ ਦੇਣੀ ਸ਼ੁਰੂ ਵਿੱਚ ਹੀ ਸ਼ੁਰੂ ਕਰ ਦਿੱਤੀ। ਮੇਰੀਆਂ ਅੱਖਾਂ 'ਚ ਹੰਝੂ ਆ ਗਏ, ਕਿਉਂਕਿ ਪਾਪਾ ਦੀ ਮੌਤ ਤੋਂ ਬਾਅਦ ਮੈਂ ਕਦੇ 25,000 ਇੱਕ ਸਾਰ ਦੇਖੇ ਨਹੀਂ ਸੀ। ਮੈਂ ਤਾਂ 500 ਦੇ ਨੋਟ ਨੂੰ ਦੇਖਣ ਲਈ ਤਰਸ ਰਿਹਾ ਸੀ। ਮੈਂ ਵਾਰ-ਵਾਰ ਗਿਣ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਸਭ ਤੋਂ ਪਹਿਲਾਂ ਮੈਨੂੰ ਘਰ ਵਿੱਚ ਰਾਸ਼ਨ ਲਿਆਵਾਂਗਾ, ਕਿਉਂਕਿ ਖਾਣ ਪੀਣ ਦੇ ਸਮਾਨ ਦੀ ਬਹੁਤ ਦਿੱਕਤ ਹੋ ਚੁੱਕੀ ਸੀ। ਮੈਂ ਆਪਣੀ ਮੰਮੀ ਨੂੰ ਸਭ ਤੋਂ ਵਧੀਆ ਤੇ ਹੈਲਦੀ ਖਾਣਾ ਖਵਾਉਣ ਬਾਰੇ ਸੋਚ ਰਿਹਾ ਸੀ। ਘੱਟੋ ਘੱਟ ਮੇਰੇ ਭਰਾ ਦੇ ਘਰ ਇੰਨਾ ਤਾਂ ਸੀ ਕਿ ਮੰਮੀ ਨੂੰ ਦੋ ਵਕਤ ਦੀ ਰੋਟੀ ਮਿਲ ਜਾਂਦੀ ਸੀ। ਖੈਰ, ਮੈਂ ਉਹ ਪੈਸੇ ਜੇਬ 'ਚੋਂ ਪਾਉਣ ਹੀ ਲੱਗਾ ਕਿ ਇੱਕ ਅਚਾਨਕ ਮੇਰੇ ਸਾਹਮਣੇ ਇੱਕ ਔਰਤ ਆ ਕੇ ਖੜ੍ਹੀ ਹੋ ਗਈ। ਉਸਨੇ ਦੋਨੋਂ ਹੱਥ ਮੇਰੇ ਸਾਹਮਣੇ ਜੋੜ ਦਿੱਤੇ, ਕਹਿਣ ਲੱਗੀ, ਰੱਬ ਦਾ ਵਾਸਤਾ ਮੇਰੀ ਮਦਦ ਕਰੋ। ਉਹ ਬਿਨਾਂ ਆਵਾਜ਼ ਕੀਤੇ ਰੋ ਰਹੀ ਸੀ, ਉਸ ਦੀਆਂ ਅੱਖਾਂ 'ਚੋਂ ਹੰਝੂ ਡਿੱਗ ਰਹੇ ਸੀ। ਮੈਂ ਕਿਹਾ ਕਿ ਕੀ ਹੋਇਆ, ਤਾਂ ਕਹਿਣ ਲੱਗੀ ਕਿ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਤੇਜ਼ ਰਫ਼ਤਾਰ ਚਲਾ ਰਿਹਾ ਸੀ। ਮੇਰੇ ਬੇਟੇ ਨੇ ਇਹ ਵੀ ਨਹੀਂ ਸੋਚਿਆ ਕਿ ਜੇਕਰ ਉਸ ਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰਾਂਗਾ। ਉਸਨੇ ਮੇਰੀ ਪਰਵਾਹ ਨਹੀਂ ਕੀਤੀ ਤੇ ਹੁਣ ਉਹ ICU ਵਿੱਚ ਪਿਆ। ਉਸ ਦੇ ਆਪਰੇਸ਼ਨ ਲਈ ਮੈਨੂੰ ਪੈਸਿਆਂ ਦੀ ਲੋੜ ਆ ਤੇ ਮੇਰੇ ਕੋਲ ਕੁਝ ਵੀ ਨਹੀਂ। ਮੇਰਾ ਹੱਥ ਬਿਲਕੁਲ ਖਾਲੀ ਆ। ਜੇਕਰ ਮੈਂ ਇਹ ਕਹਾਂ ਕਿ ਰੱਬ ਦੇ ਬਾਅਦ ਜੇਕਰ ਕੋਈ ਮੇਰੇ ਬੱਚੇ ਦੀ ਜ਼ਿੰਦਗੀ ਬਚਾ ਸਕਦਾ ਤਾਂ ਉਹ ਪੈਸੇ ਹਨ। ਜੇਕਰ ਪੈਸੇ ਹੋਏ ਤਾਂ ਡਾਕਟਰ ਉਸ ਦਾ ਆਪਰੇਸ਼ਨ ਕਰਨਗੇ, ਨਹੀਂ ਤਾਂ ਉਹ ਮੇਰੇ ਬੱਚੇ ਨੂੰ ਡਿਸਚਾਰਜ ਕਰ ਦੇਣਗੇ। ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ। ਉਸ ਔਰਤ ਦੇ ਚਿਹਰੇ ਤੇ ਬਹੁਤ ਬੇਵੱਸੀ ਸੀ। ਇਹ ਦੇਖ ਕੇ ਮੇਰਾ ਦਿਲ ਵੀ ਪਿਘਲ ਗਿਆ। ਮੈਂ ਕੁਝ ਵੀ ਸੋਚੇ ਸਮਝੇ ਬਿਨਾਂ 25,000 ਉਸ ਔਰਤ ਦੇ ਹੱਥ ਤੇ ਰੱਖ ਦਿੱਤੇ। ਮੈਂ ਕਿਹਾ ਕਿ ਮੈਂ ਅਰਦਾਸ ਕਰਾਂਗਾ ਕਿ ਰੱਬ ਤੁਹਾਡੇ ਬੇਟੇ ਦੀ ਲੰਬੀ ਉਮਰ ਕਰੇ ਤੇ ਤੁਹਾਨੂੰ ਔਲਾਦ ਦਾ ਦੁੱਖ ਨਾ ਦਿਖਾਵੇ। ਉਹ ਔਰਤ ਮੈਨੂੰ ਦੁਆਵਾਂ ਦਿੰਦੀ ਹੋਈ ਅੱਗੇ ਵਧੀ। ਹੁਣ ਕਿਸੇ ਦੂਜੇ ਵਿਅਕਤੀ ਦੇ ਸਾਹਮਣੇ ਹੱਥ ਜੋੜ ਕੇ ਆਪਣੇ ਬੱਚੇ ਲਈ ਪੈਸੇ ਮੰਗ ਰਹੀ ਸੀ। ਉਸ ਸਮੇਂ ਮੇਰੇ ਦਿਲ 'ਚ ਆਇਆ ਕਿ ਕਾਸ਼ ਮੇਰੇ ਕੋਲ ਇੰਨਾ ਪੈਸਾ ਹੁੰਦਾ ਕਿ ਮੈਂ ਇਸ ਔਰਤ ਦੀ ਮਦਦ ਕਰ ਸਕਦਾ। ਫਿਰ ਮੈਂ ਸੋਚਿਆ ਕਿ ਮੈਂ ਖੁਦ ਹਸਪਤਾਲ ਦੇ ਡਾਕਟਰ ਤੋਂ ਇਸ ਔਰਤ ਦੇ ਲਈ ਪੈਸੇ ਮੰਗਦਾ ਹਾਂ। ਮੈਂ ਜਲਦੀ ਜਲਦੀ ਸੀਨੀਅਰ ਡਾਕਟਰ ਦੇ ਹਸਪਤਾਲ ਗਿਆ।
ਹਰ ਇੱਕ ਡਾਕਟਰ ਨੂੰ ਪੈਸਿਆਂ ਦੀ ਅਪੀਲ ਕੀਤੀ। ਕਿਸੇ ਨੇ ਮੈਨੂੰ 10,000 ਦਿੱਤੇ ਤਾਂ ਕਿਸੇ ਨੇ ਮੈਨੂੰ 20,000 ਦਿੱਤੇ। ਮੈਂ ਬਹੁਤ ਖੁਸ਼ ਹੋ ਗਿਆ ਸੀ। ਜਦੋਂ ਇਹਨਾਂ ਪੈਸਿਆਂ ਨੂੰ ਮੈਂ ਉਸ ਔਰਤ ਦੇ ਹੱਥ 'ਤੇ ਰੱਖਾਂਗਾ ਤਾਂ ਉਹ ਖੁਸ਼ ਹੋ ਜਾਵੇਗੀ। ਮੈਂ 60,000 ਰੁਪਈਏ ਇੱਦਾਂ ਹੀ ਜਮ੍ਹਾਂ ਕਰ ਲਏ। ਮੈਂ ਉਸ ਔਰਤ ਨੂੰ ਹਸਪਤਾਲ 'ਚ ਲੱਭਿਆ ਤੇ ਉਹ ਪੈਸੇ ਉਸ ਨੂੰ ਦੇ ਦਿੱਤੇ ਤੇ ਕਿਹਾ ਕਿ ਮੈਂ ਹਸਪਤਾਲ ਦੇ ਦੂਜੇ ਲੋਕਾਂ ਤੋਂ ਵੀ ਪੈਸੇ ਇਕੱਠੇ ਕੀਤੇ ਹਨ, ਤੁਸੀਂ ਇਹ ਡਾਕਟਰ ਨੂੰ ਦੇ ਦੇਵੋ ਤਾਂ ਜੋ ਤੁਹਾਡੇ ਬੱਚੇ ਦਾ ਟਰੀਟਮੈਂਟ ਸ਼ੁਰੂ ਕਰ ਦੇਣ। ਬਾਕੀ ਪੈਸਿਆਂ ਦਾ ਇੰਤਜ਼ਾਮ ਵੀ ਰੱਬ ਆਪੇ ਕਰ ਦੇਵੇਗਾ। ਉਹ ਔਰਤ ਜਲਦੀ ਅੱਗੇ ਵਧੀ ਤੇ ਮੇਰਾ ਹੱਥ ਚੁੰਮਣ ਲੱਗੀ, ਕਹਿਣ ਲੱਗੀ, ਰੱਬ ਤੈਨੂੰ ਇਸ ਦੇ ਬਦਲੇ 'ਚ ਬਹੁਤ ਕੁਝ ਦੇਵੇਗਾ। ਰੱਬ ਕਰਕੇ ਤੂੰ ਕਰੋੜਪਤੀ ਬਣ ਜਾਵੇਂ। ਉਸ ਔਰਤ ਦੀ ਦੁਆ ਸੁਣ ਕੇ ਮੈਂ ਹੱਸ ਪਿਆ ਤੇ ਅੱਗੇ ਵਧ ਗਿਆ। ਕਰੋੜਪਤੀ ਬਣਨਾ ਤਾਂ ਮੇਰੀ ਕਿਸਮਤ ਵਿੱਚ ਹੀ ਨਹੀਂ ਸੀ, ਪਰ ਮੈਨੂੰ ਹੁਣ ਇਹੀ ਲੱਗਦਾ ਸੀ ਕਿ ਦੋ ਵਕਤ ਦੀ ਰੋਟੀ ਖਾਣਾ ਵੀ ਮੇਰੇ ਨਸੀਬ ਵਿੱਚ ਨਹੀਂ ਆ, ਕਿਉਂਕਿ ਅੱਜ ਮੈਂ ਜੋ ਤਨਖਾਹ ਮੈਨੂੰ ਮਿਲੀ ਸੀ ਉਹ ਵੀ ਮੈਂ ਉਸ ਔਰਤ ਨੂੰ ਦੇ ਦਿੱਤੀ ਤੇ ਸਾਡੇ ਘਰ ਵਿੱਚ ਤਾਂ ਰਾਸ਼ਨ ਨਾਮ ਦੀ ਕੋਈ ਚੀਜ਼ ਹੀ ਨਹੀਂ ਸੀ। ਮੈਂ ਘਰ ਗਿਆ ਤਾਂ ਮੰਮੀ ਮੇਰੇ ਇੰਤਜ਼ਾਰ 'ਚ ਬੈਠੀ ਸੀ ਤੇ ਕਹਿਣ ਲੱਗੀ, ਬੇਟਾ ਕੀ ਲੈ ਕੇ ਆਏ ਹੋ? ਤਾਂ ਮੇਰੇ ਮੋਢੇ ਸ਼ਰਮ ਨਾਲ ਝੁਕ ਗਏ, ਪਰ ਮੈਂ ਮੰਮੀ ਨੂੰ ਝੂਠੀ ਤਸੱਲੀ ਦਿੱਤੀ ਤੇ ਕਿਹਾ, ਤਨਖਾਹ ਅੱਜ ਨਹੀਂ ਮਿਲੀ, ਕੱਲ੍ਹ ਨੂੰ ਮਿਲ ਜਾਵੇਗੀ, ਤੁਸੀਂ ਪਰੇਸ਼ਾਨ ਨਾ ਹੋਵੋ। ਮੇਰੀ ਮੰਮੀ ਨੇ ਮੇਰੇ ਵੱਲ ਦੇਖਿਆ ਤੇ ਫਿਰ ਸੁੱਕੀ ਰੋਟੀ ਚਾਹ ਨਾਲ ਖਾਣ ਲੱਗੀ। ਮੰਮੀ ਲਈ ਅਚਾਰ ਚੰਗਾ ਨਹੀਂ ਸੀ, ਕਿਉਂਕਿ ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਸੀ। ਮੇਰਾ ਦਿਲ ਟੁੱਟ ਗਿਆ, ਪਰ ਮੈਂ ਕੀ ਕਰ ਸਕਦਾ ਸੀ। ਖੈਰ, ਮੈਂ ਖਾਣਾ ਖਾਂਦੇ ਬਿਨਾਂ ਹੀ ਪੈ ਗਿਆ। ਮੰਮੀ ਕਹਿਣ ਲੱਗੀ ਕਿ ਕੁਝ ਤਾਂ ਖਾ ਲਾ। ਮੈਂ ਕਿਹਾ, ਮੰਮੀ ਮੈਨੂੰ ਭੁੱਖ ਨਹੀਂ। ਮੰਮੀ ਜਾਣਦੀ ਸੀ ਕਿ ਮੈਂ ਪਰੇਸ਼ਾਨ ਆ। ਮੰਮੀ ਕਹਿਣ ਲੱਗੀ, ਬੇਟਾ ਫਿਕਰ ਨਾ ਕਰ, ਰੱਬ ਸਾਨੂੰ ਬਹੁਤ ਕੁਝ ਦੇਵੇਗਾ, ਤੂੰ ਖਾਣਾ ਖਾ ਲੈ। ਮੈਂ ਕਿਹਾ, ਮੰਮੀ ਮੈਨੂੰ ਝੂਠੀਆਂ ਤਸੱਲੀਆਂ ਨਾ ਦਿਆ ਕਰੋ, ਰੱਬ ਸਾਨੂੰ ਕੁਝ ਨਹੀਂ ਦੇਵੇਗਾ, ਅਸੀਂ ਦੋਵੇਂ ਇੱਦਾਂ ਹੀ ਜ਼ਿੰਦਗੀ ਬਿਤਾਵਾਂਗੇ। ਮੰਮੀ ਨੇ ਮੇਰੇ ਸਿਰ 'ਤੇ ਹੱਸ ਕੇ ਥੱਪੜ ਮਾਰਿਆ ਤੇ ਕਹਿਣ ਲੱਗੀ, ਅੱਜ ਤੋਂ ਬਾਅਦ ਮੇਰੇ ਸਾਹਮਣੇ ਇੱਦਾਂ ਦੀਆਂ ਗੱਲਾਂ ਨਾ ਕਰੀਂ। ਰੱਬ ਦੇ ਹੱਥ ਵਿੱਚ ਸਭ ਕੁਝ ਆ, ਉਹ ਜਿਸ ਨੂੰ ਚਾਹੇ ਦੇ ਸਕਦਾ, ਜਿਸ ਤੋਂ ਚਾਹੇ ਖੋਹ ਸਕਦਾ। ਮੰਮੀ ਅਜੇ ਗੱਲਾਂ ਕਰ ਹੀ ਰਹੀ ਸੀ ਕਿ ਸਾਡੇ ਘਰ ਦੇ ਦਰਵਾਜ਼ੇ 'ਤੇ ਕਿਸੇ ਦੇ ਆਉਣ ਦੀ ਆਹਟ ਸੁਣਾਈ ਦਿੱਤੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਦੋ ਵਿਅਕਤੀ ਖੜ੍ਹੇ ਸੀ। ਉਹਨਾਂ ਨੇ ਥਰੀ ਪੀਸ ਕੋਟ ਪਾਏ ਹੋਏ ਸੀ, ਅੱਖਾਂ 'ਤੇ ਚਸ਼ਮੇ ਲੱਗੇ ਸੀ ਤੇ ਗੁੱਟ 'ਤੇ ਮਹਿੰਗੀਆਂ ਘੜੀਆਂ ਬੰਨ੍ਹੀਆਂ ਹੋਈਆਂ ਸੀ। ਉਹਨਾਂ ਦੇ ਪਿੱਛੇ ਇੱਕ ਬਹੁਤ ਵੱਡੀ ਗੱਡੀ ਸੀ। ਮੈਂ ਕਿਹਾ ਕਿ ਮੈਂ ਤੁਹਾਨੂੰ ਨਹੀਂ ਜਾਣਦਾ, ਤਾਂ ਉਹ ਕਹਿਣ ਲੱਗਿਆ, ਫਿਕਰ ਨਾ ਕਰ, ਤੁਸੀਂ ਸਾਨੂੰ ਨਹੀਂ ਜਾਣਦੇ, ਪਰ ਮਿਸਟਰ ਰਵੀ ਅਸੀਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਜਾਣਦੇ ਹਾਂ। ਤੁਸੀਂ ਇਹ ਚਾਬੀਆਂ ਫੜ ਲਵੋ ਤੇ ਇਹ ਕਾਗਜ਼ ਵੀ ਲੈ ਲਵੋ। ਮੈਂ ਕਿਹਾ, ਤੁਸੀਂ ਮੈਨੂੰ ਇਹ ਕਾਗਜ਼ ਤੇ ਚਾਬੀਆਂ ਕਿਉਂ ਦੇ ਰਹੇ ਹੋ? ਤਾਂ ਕਹਿਣ ਲੱਗੇ ਕਿ ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ, ਘਰ ਜਾ ਕੇ ਆਰਾਮ ਨਾਲ ਸੋਫੇ 'ਤੇ ਬੈਠ ਕੇ ਇਸ ਨੂੰ ਪੜ੍ਹਿਓ, ਨਹੀਂ ਤਾਂ ਚੱਕਰ ਖਾ ਕੇ ਡਿੱਗ ਜਾਵੋਗੇ। ਮੈਂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਸੀ। ਜਲਦੀ ਉਹ ਕਾਗਜ਼ ਫੜ ਲਏ। ਮੇਰਾ ਦਿਲ ਬਹੁਤ ਬੁਰੀ ਤਰ੍ਹਾਂ ਨਾਲ ਕੰਬ ਰਿਹਾ ਸੀ। ਮੈਂ ਸੋਚਿਆ ਸੀ ਕਿ ਅਮੀਰ ਲੋਕ ਚੰਗੇ ਨਹੀਂ ਹੁੰਦੇ, ਪਤਾ ਨਹੀਂ ਇਹ ਲੋਕ ਮੈਨੂੰ ਕਾਗਜ਼ ਤੇ ਚਾਬੀਆਂ ਕਿਉਂ ਦੇ ਗਏ, ਮੇਰੇ ਤੋਂ ਕੀ ਚਾਹੁੰਦੇ ਸੀ। ਮੈਂ ਸੋਚਿਆ ਕਿ ਸ਼ਾਇਦ ਇਹ ਵਿਅਕਤੀ ਮੇਰੀ ਬਰਬਾਦੀ ਦਾ ਕਾਰਨ ਬਣਨਗੇ। ਮੈਂ ਕਮਰੇ 'ਚ ਆਇਆ ਤਾਂ ਮੰਮੀ ਬੋਲੀ, ਬੇਟਾ ਕੌਣ ਸੀ ਦਰਵਾਜ਼ੇ 'ਤੇ? ਮੈਂ ਚੁੱਪ ਹੀ ਰਿਹਾ। ਮੰਮੀ ਨੇ ਮੇਰੇ ਹੱਥ 'ਚ ਕਾਗਜ਼ ਦੇਖਿਆ ਤਾਂ ਕਹਿਣ ਲੱਗੀ ਕਿ ਇਹ ਕੀ ਆ? ਮੈਂ ਬੋਲਿਆ, ਮੰਮੀ ਦੋ ਅਣਜਾਣ ਵਿਅਕਤੀ ਮੈਨੂੰ ਇਹ ਦੇ ਕੇ ਗਏ ਆ, ਮੈਨੂੰ ਤਾਂ ਖੁਦ ਇਸ ਗੱਲ ਦਾ ਪਤਾ ਨਹੀਂ ਕਿ ਇਹ ਕੀ ਆ।
ਮੰਮੀ ਕਹਿਣ ਲੱਗੀ, ਅੱਛਾ, ਖੋਲ੍ਹ ਕੇ ਦੇਖੋ ਇਸ ਕਾਗਜ਼ 'ਚ ਕੀ ਲਿਖਿਆ ਹੋਇਆ। ਮੈਂ ਕਿਹਾ, ਮੰਮੀ, ਅਜੇ ਖੋਲ੍ਹਦਾ ਹਾਂ, ਪਰ ਸੱਚ ਤਾਂ ਇਹ ਸੀ ਕਿ ਮੇਰੀ ਹਿੰਮਤ ਨਹੀਂ ਹੋ ਰਹੀ ਸੀ। ਖੈਰ, ਮੈਂ ਕਾਗਜ਼ ਖੋਲ੍ਹ ਕੇ ਬੰਨ੍ਹਣ ਲੱਗਿਆ ਤਾਂ ਉਸ ਦੇ ਵਿੱਚ ਲਿਖਿਆ ਸੀ, ਮਿਸਟਰ ਰਵੀ, ਮੈਂ ਅੱਜ ਤੁਹਾਨੂੰ ਕਿਰਨ ਹਸਪਤਾਲ ਵਿੱਚ ਦੇਖਿਆ ਸੀ। ਤੁਸੀਂ ਇੱਕ ਚਪੜਾਸੀ ਦੀ ਨੌਕਰੀ ਕਰ ਰਹੇ ਹੋ। ਤੁਹਾਨੂੰ ਅੱਜ ਤਨਖਾਹ ਮਿਲੀ ਸੀ ਤੇ ਤੁਸੀਂ ਇੱਕ ਗਰੀਬ ਔਰਤ ਦੀ ਮਦਦ ਕੀਤੀ ਤੇ ਫਿਰ ਬਾਕੀ ਸਟਾਫ ਤੋਂ ਵੀ ਉਸ ਔਰਤ ਦੀ ਮਦਦ ਦੇ ਲਈ ਹੱਥ ਫੈਲਾਏ। ਮੈਂ ਸਭ ਕੁਝ ਦੇਖਿਆ ਤਾਂ ਮੈਂ ਬਹੁਤ ਪ੍ਰਭਾਵਿਤ ਹੋ ਗਿਆ। ਮੈਂ ਸੋਚਿਆ ਕਿ ਤੁਹਾਡੇ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇ। ਮੈਨੂੰ ਪਤਾ ਲੱਗਾ ਕਿ ਤੁਸੀਂ ਇੱਕ ਪੜ੍ਹੇ ਲਿਖੇ ਨੌਜਵਾਨ ਹੋ, ਪਰ ਤੁਹਾਡੇ ਭਰਾ ਨੇ ਤੁਹਾਨੂੰ ਘਰੋਂ ਕੱਢ ਦਿੱਤਾ ਤੇ ਤੁਸੀਂ ਇੱਕ ਚਪੜਾਸੀ ਦੀ ਨੌਕਰੀ ਕਰ ਰਹੇ ਹੋ। ਕੱਲ੍ਹ ਸ਼ਾਮ ਤੱਕ ਤੁਸੀਂ ਇੱਕ ਪਤੇ 'ਤੇ ਪਹੁੰਚ ਜਾਇਓ। ਤੁਹਾਡੇ ਲਈ ਇੱਕ ਬਹੁਤ ਵੱਡਾ ਸਰਪ੍ਰਾਈਜ਼ ਹੈ। ਉਦੋਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹ ਚਾਬੀਆਂ ਕਿਸ ਦੀਆਂ ਹਨ। ਮੈਂ ਇਹ ਚਿੱਠੀ ਪੜ੍ਹੀ ਤਾਂ ਮੈਂ ਡੂੰਘੀਆਂ ਸੋਚਾਂ 'ਚ ਡੁੱਬ ਗਿਆ। ਮੈਨੂੰ ਇਸ ਤਰ੍ਹਾਂ ਬੁਲਾਉਣ ਵਾਲਾ ਕੌਣ ਹੋ ਸਕਦਾ? ਮੈਨੂੰ ਡਰ ਵੀ ਲੱਗ ਰਿਹਾ ਸੀ ਕਿਉਂਕਿ ਅੱਜ ਕੱਲ੍ਹ ਫਰਾਡ ਬਹੁਤ ਹੋ ਚੁੱਕੇ ਹਨ। ਲੋਕ ਤਾਂ ਸਾਡੇ ਵਰਗੇ ਗਰੀਬਾਂ ਨੂੰ ਲੁੱਟਣ ਤੋਂ ਬਾਜ਼ ਨਹੀਂ ਆਉਂਦੇ। ਮੰਮੀ ਕਹਿਣ ਲੱਗੀ, ਰਵੀ, ਕਾਗਜ਼ ਵਿੱਚ ਇੱਦਾਂ ਦਾ ਕੀ ਲਿਖਿਆ, ਤੂੰ ਉਸ ਨੂੰ ਪੜ੍ਹ ਕੇ ਪਰੇਸ਼ਾਨ ਹੋ ਗਿਆ? ਮੈਂ ਸਾਰੇ ਕਾਗਜ਼ ਦੇ ਵਿੱਚ ਲਿਖੇ ਇੱਕ ਇੱਕ ਸ਼ਬਦ ਮੰਮੀ ਨੂੰ ਪੜ੍ਹ ਕੇ ਸੁਣਾ ਦਿੱਤੇ। ਮੰਮੀ ਵੀ ਘਬਰਾ ਗਈ। ਉਹ ਕਹਿਣ ਲੱਗੀ, ਰਵੀ, ਤੂੰ ਅੱਜ ਮੈਨੂੰ ਬਹੁਤ ਖੁਸ਼ ਕਰ ਦਿੱਤਾ। ਮੈਂ ਹਮੇਸ਼ਾ ਇਹੀ ਸਮਝਦੀ ਸੀ ਕਿ ਸ਼ਾਇਦ ਮੇਰੀ ਪਰਵਰਿਸ਼ ਵਿੱਚ ਕੋਈ ਕਮੀ ਰਹਿ ਗਈ ਆ, ਜੋ ਸ਼ਨੀ ਨੇ ਮੇਰੇ ਨਾਲ ਇੱਦਾਂ ਕੀਤਾ। ਤੈਨੂੰ ਚੰਗੇ ਬੁਰੇ ਦੀ ਤਮੀਜ਼ ਹੀ ਨਹੀਂ ਸਿਖਾ ਪਾਈ, ਪਰ ਅੱਜ ਜਦੋਂ ਮੈਨੂੰ ਪਤਾ ਲੱਗਿਆ ਕਿ ਤੂੰ ਇੱਕ ਗਰੀਬ ਔਰਤ ਦੀ ਮਦਦ ਕੀਤੀ ਆ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਮੇਰੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ। ਇਹ ਤਾਂ ਸ਼ਨੀ ਤੇ ਉਸ ਦੀ ਪਤਨੀ ਦੀ ਨੀਤ ਹੀ ਇੱਦਾਂ ਦੀ ਸੀ। ਕਿਰਪਾ ਹੈ ਰੱਬ ਦੀ ਕਿ ਤੂੰ ਮੈਨੂੰ ਜ਼ਿੰਦਗੀ ਵਿੱਚ ਇੱਦਾਂ ਦਾ ਦਿਨ ਦਿਖਾ ਦਿੱਤਾ। ਮੈਂ ਮੰਮੀ ਦੀਆਂ ਗੱਲਾਂ ਸੁਣੀਆਂ ਤਾਂ ਮੁਸਕਰਾ ਦਿੱਤਾ। ਖੈਰ, ਸਵੇਰੇ ਮੈਂ ਆਪਣੇ ਕੰਮ 'ਤੇ ਚਲਾ ਗਿਆ। ਮੇਰਾ ਇਰਾਦਾ ਨਹੀਂ ਸੀ ਕਿ ਮੈਂ ਉਸ ਪਤੇ 'ਤੇ ਜਾਂਦਾ, ਕਿਉਂਕਿ ਮੈਨੂੰ ਡਰ ਵੀ ਲੱਗ ਰਿਹਾ ਸੀ, ਜੇਕਰ ਉਹਨਾਂ ਲੋਕਾਂ ਨੇ ਮੇਰੇ ਨਾਲ ਫਰਾਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਕੀ ਕਰਾਂਗਾ। ਮੈਂ ਅੱਧਾ ਦਿਨ ਸਫਾਈ ਕਰ ਰਿਹਾ ਸੀ, ਪਰ ਮੇਰਾ ਧਿਆਨ ਵਾਰ-ਵਾਰ ਉਸ ਕਾਗਜ਼ 'ਤੇ ਲਿਖੇ ਹੋਏ ਸ਼ਬਦਾਂ ਦੇ ਵੱਲ ਜਾ ਰਿਹਾ ਸੀ। ਮੈਂ ਸੋਚਿਆ ਕਿ ਕੀ ਪਤਾ ਮੈਂ ਉੱਥੇ ਜਾਵਾਂ ਤਾਂ ਸੱਚੀ ਮੈਨੂੰ ਕੋਈ ਮਿਲ ਜਾਵੇ। ਜ਼ਰੂਰੀ ਤਾਂ ਨਹੀਂ ਕਿ ਹਰ ਕਿਸੇ ਨਾਲ ਹੀ ਫਰਾਡ ਹੋਵੇ। ਮੈਂ ਬਹੁਤ ਹਿੰਮਤ ਕੀਤੀ ਤੇ ਉਸ ਪਤੇ 'ਤੇ ਪਹੁੰਚ ਗਿਆ। ਉੱਥੇ ਜਾ ਕੇ ਦੇਖਿਆ ਤਾਂ ਉੱਥੇ ਇੱਕ ਬਹੁਤ ਵੱਡਾ ਰੈਸਟੋਰੈਂਟ ਸੀ। ਮੈਂ ਉਸ ਦੇ ਅੰਦਰ ਦਾਖਲ ਹੋਇਆ। ਚੌਕੀਦਾਰ ਕਹਿਣ ਲੱਗਿਆ, ਆਪਕਾ ਕਿਆ ਨਾਮ ਹੈ? ਮੈਂ ਕਿਹਾ, ਮੇਰਾ ਨਾਮ ਰਵੀ ਹੈ। ਤਾਂ ਕਹਿਣ ਲੱਗਿਆ, ਅੱਛਾ, ਕਿਰਨ ਹਸਪਤਾਲ ਵਾਲਾ? ਤਾਂ ਮੈਂ ਛੇਤੀ ਹੀ ਹਾਂ ਵਿੱਚ ਸਿਰ ਹਿਲਾ ਦਿੱਤਾ। ਉਹ ਕਹਿਣ ਲੱਗਿਆ, ਬਸ ਤੁਹਾਡਾ ਇੰਤਜ਼ਾਰ ਕਰ ਰਹੇ ਹਨ, ਮੈਂ ਤੁਹਾਨੂੰ ਲੈ ਕੇ ਚੱਲਦਾ। ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਤੇ ਉਸ ਦੇ ਨਾਲ ਤੁਰਨ ਲੱਗਾ। ਅੱਗੇ ਜਾ ਕੇ ਉਸ ਨੇ ਮੈਨੂੰ ਇੱਕ ਸੈਕਟਰੀ ਦੇ ਹਵਾਲੇ ਕਰ ਦਿੱਤਾ ਤੇ ਕਹਿਣ ਲੱਗਾ ਕਿ ਇਸ ਨੂੰ ਬੌਸ ਕੋਲ ਲੈ ਕੇ ਜਾਓ। ਉਹ ਸੈਕਟਰੀ ਮੈਨੂੰ ਬੌਸ ਦੇ ਕਮਰੇ ਤੱਕ ਲੈ ਗਿਆ। ਉਹ ਕਮਰਾ ਬਹੁਤ ਵੱਡਾ ਸੀ ਤੇ ਇੰਨਾ ਠੰਡਾ ਕਮਰਾ ਸੀ ਕਿ ਮੇਰੀ ਰੀੜ੍ਹ ਦੀ ਹੱਡੀ ਵੀ ਸੁੰਨ ਹੋਣ ਲੱਗੀ। ਉਹ ਵਿਅਕਤੀ ਕਹਿਣ ਲੱਗਾ ਕਿ ਤੁਸੀਂ ਮੈਨੂੰ ਜਾਣਦੇ ਨਹੀਂ, ਇਸ ਲਈ ਆਪਣੇ ਬਾਰੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਮੇਰਾ ਨਾਮ ਸੇਠ ਪਟਵਾਰੀ ਲਾਲ ਹੈ। ਮੈਂ ਇਸ ਰੈਸਟੋਰੈਂਟ ਦਾ ਮਾਲਕ ਹਾਂ। ਮੈਂ ਇਹ ਰੈਸਟੋਰੈਂਟ ਤੁਹਾਡੇ ਨਾਮ ਕਰਨਾ ਚਾਹੁੰਦਾ। ਮੈਂ ਹੈਰਾਨ ਰਹਿ ਗਿਆ ਮੈਂ ਤੇ ਕਿਹਾ ਕਿ ਤੁਸੀਂ ਮੇਰੇ ਨਾਲ ਇਹ ਮਜ਼ਾਕ ਕਿਉਂ ਕਰ ਰਹੇ ਹੋ? ਤਾਂ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਕਿਸੇ ਕਿਸਮ ਦਾ ਮਜ਼ਾਕ ਨਹੀਂ ਕਰ ਰਿਹਾ।
ਮੈਨੂੰ ਤੁਸੀਂ ਵਧੀਆ ਲੱਗੇ, ਤੁਹਾਡਾ ਲੋਕਾਂ ਦਾ ਭਲਾ ਕਰਨ ਦਾ ਅੰਦਾਜ਼ਾ ਮੈਨੂੰ ਭਾ ਗਿਆ, ਇਸ ਲਈ ਮੈਂ ਤੁਹਾਨੂੰ ਇਹ ਸਭ ਦੇ ਰਿਹਾ। ਮੈਂ ਹੱਕਾ ਬੱਕਾ ਰਹਿ ਗਿਆ ਤੇ ਕਹਿਣ ਲੱਗਾ ਕਿ ਇਸ ਦਾ ਹੋਰ ਕੀ ਕਾਰਨ ਆ? ਤਾਂ ਕਹਿਣ ਲੱਗਾ ਕਿ ਮੇਰੇ ਨਾਲ ਅੱਜ ਤੋਂ ਕੁਝ ਸਾਲ ਪਹਿਲਾਂ ਇਹੀ ਹੋਇਆ ਸੀ ਜੋ ਤੁਹਾਡੇ ਨਾਲ ਹੋ ਰਿਹਾ ਤੇ ਤੁਹਾਡੀ ਮੰਮੀ ਨਾਲ। ਮੈਂ ਕੈਂਸਰ ਦਾ ਮਰੀਜ਼ ਸੀ। ਆਪਣੇ ਚਾਰ ਮੁੰਡਿਆਂ ਨਾਲ ਰਹਿੰਦਾ ਸੀ, ਪਰ ਚਾਰਾਂ ਨੇ ਮੇਰੀ ਜ਼ਿੰਮੇਵਾਰੀ ਚੁੱਕਣ ਤੋਂ ਮਨ੍ਹਾ ਕਰ ਦਿੱਤਾ। ਉਹ ਚਾਰੇ ਆਪਣੀਆਂ ਪਤਨੀਆਂ ਦੇ ਇਸ਼ਾਰਿਆਂ ਤੇ ਨੱਚ ਰਹੇ ਸੀ। ਮੇਰੇ ਕੋਲ ਆਪਣੇ ਇਲਾਜ ਲਈ ਨਾ ਤਾਂ ਕੋਈ ਪੈਸਾ ਸੀ ਤੇ ਨਾ ਹੀ ਕੋਈ ਸਹਾਰਾ। ਮੈਨੂੰ ਲੱਗਾ ਸੀ ਕਿ ਹੁਣ ਮੌਤ ਮੇਰੇ ਸਿਰ ਤੇ ਆ ਕੇ ਖੜ੍ਹੀ ਆ। ਮੈਂ ਅਨਾਥ ਆਸ਼ਰਮ 'ਚ ਚਲਾ ਗਿਆ। ਉਦੋਂ ਮੈਨੂੰ ਪਤਾ ਲੱਗਾ ਕਿ ਮੈਨੂੰ ਇੱਕ ਦਿਨ ਇੱਕ ਅਣਜਾਣ ਵਿਅਕਤੀ ਮਿਲਣ ਆਇਆ। ਮੈਂ ਉਸਦੇ ਕੋਲ ਗਿਆ ਤਾਂ ਉਸਨੇ ਉਹ ਰੈਸਟੋਰੈਂਟ ਦੀ ਚਾਬੀ ਮੇਰੇ ਹਵਾਲੇ ਕਰ ਦਿੱਤੀ। ਮੈਂ ਹੈਰਾਨ ਰਹਿ ਗਿਆ ਤੇ ਕਿਹਾ ਕਿ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਤਾਂ ਕਹਿਣ ਲੱਗਾ ਕਿ ਇਹ ਪ੍ਰਾਪਰਟੀ ਤੁਹਾਡੇ ਪਿਤਾ ਜੀ ਦੇ ਨਾਮ ਤੇ ਨਿਕਲੀ ਆ, ਇਸ ਲਈ ਇਹ ਤੁਹਾਡੇ ਹਵਾਲੇ ਕਰ ਰਿਹਾ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ, ਕਿਉਂਕਿ ਮੇਰੇ ਪਿਤਾ ਜੀ ਦੇ ਨਾਮ ਤੇ ਕੋਈ ਇੱਦਾਂ ਦੀ ਪ੍ਰਾਪਰਟੀ ਨਹੀਂ ਸੀ। ਖੈਰ, ਮੈਂ ਪਤਾ ਲਗਾਇਆ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਰੈਸਟੋਰੈਂਟ ਮੇਰੇ ਪਾਪਾ ਤੋਂ ਉਹਨਾਂ ਦੇ ਵਿਆਹ ਤੋਂ ਪਹਿਲਾਂ ਹੀ ਧੋਖੇ ਨਾਲ ਖੋਹ ਲਿਆ ਗਿਆ ਸੀ ਤੇ ਹੁਣ ਜੋ ਉਸ ਦਾ ਨਵਾਂ ਮਾਲਕ ਬਣਿਆ ਸੀ, ਉਸ ਨੂੰ ਪਤਾ ਲੱਗ ਗਿਆ ਕਿ ਇਹ ਧੋਖੇ ਦੀ ਪ੍ਰਾਪਰਟੀ ਆ ਤੇ ਉਹਨਾਂ ਦੇ ਕੋਲ ਆਇਆ ਤੇ ਉਸਨੇ ਮੈਨੂੰ ਇਹ ਰੈਸਟੋਰੈਂਟ ਵਾਪਸ ਕਰਨ ਬਾਰੇ ਸੋਚਿਆ। ਮੈਂ ਇਹ ਸਭ ਦੇਖ ਕੇ ਹੈਰਾਨ ਰਹਿ ਗਿਆ। ਰੱਬ ਦੇ ਵੱਲੋਂ ਇਹ ਮੇਰੇ ਲਈ ਮਦਦ ਸੀ। ਮੈਂ ਉਸ ਰੈਸਟੋਰੈਂਟ ਨੂੰ ਚਲਾਉਣਾ ਸ਼ੁਰੂ ਕੀਤਾ ਤੇ ਬਹੁਤ ਮਿਹਨਤ ਕੀਤੀ ਤੇ ਤਰੱਕੀ ਦੀਆਂ ਮੰਜ਼ਲਾਂ ਤੇ ਪਹੁੰਚਦਾ ਰਿਹਾ। ਹੁਣ ਮੈਂ ਇੱਥੋਂ ਤੱਕ ਪਹੁੰਚ ਗਿਆ ਹਾਂ ਕਿ ਮੈਂ ਆਪਣਾ ਇਲਾਜ ਵੀ ਕਰਵਾ ਲਿਆ ਤੇ ਮੈਂ ਠੀਕ ਵੀ ਹੋ ਗਿਆ, ਪਰ ਫਿਰ ਵੀ ਕਹਿੰਦੇ ਆ ਕਿ ਹਰ ਇਨਸਾਨ ਦਾ ਅੰਜਾਮ ਮੌਤ ਆ। ਮੈਨੂੰ ਵੀ ਹੁਣ ਲੱਗਿਆ ਕਿ ਮੇਰੀ ਜ਼ਿੰਦਗੀ ਦੇ ਦਿਨ ਪੂਰੇ ਹੋ ਚੁੱਕੇ ਆ। ਮੈਂ ਉਸ ਦਿਨ ਹਸਪਤਾਲ ਵਿੱਚ ਆਪਣਾ ਚੈੱਕਅਪ ਕਰਵਾਉਣ ਗਿਆ ਤਾਂ ਮੈਂ ਤੁਹਾਨੂੰ ਉੱਥੇ ਦੇਖਿਆ। ਤੁਸੀਂ ਉਸ ਔਰਤ ਲਈ ਇਸ ਤਰ੍ਹਾਂ ਪਰੇਸ਼ਾਨ ਸੀ ਤਾਂ ਮੇਰੀ ਸੈਕਟਰੀ ਤੋਂ ਵੀ ਤੁਸੀਂ 20,000 ਮੰਗੇ ਸੀ। ਮੈਂ ਉਦੋਂ ਹੀ ਉਸ ਨੂੰ ਦਿੱਤੇ ਸੀ ਤੇ ਉਸ ਨੂੰ ਇਹ ਵੀ ਕਿਹਾ ਸੀ ਕਿ ਇਸ ਵਿਅਕਤੀ ਦੇ ਬਾਰੇ ਪੂਰੀ ਜਾਣਕਾਰੀ ਮੈਨੂੰ ਲਿਆ ਕੇ ਦੇਵੇ। ਉਦੋਂ ਉਸਨੇ ਤੇਰੇ ਦੋਸਤ ਦਾ ਪਤਾ ਦੱਸਿਆ ਤੇ ਤੁਹਾਡੇ ਦੋਸਤ ਨੇ ਮੈਨੂੰ ਇਹ ਸਭ ਕੁਝ ਦੱਸਿਆ। ਇਸ ਲਈ ਤੁਹਾਡੇ ਹਾਲਾਤਾਂ ਤੇ ਤੁਹਾਡੇ ਤੋਂ ਮੈਂ ਪ੍ਰਭਾਵਿਤ ਹੋ ਗਿਆ। ਹੁਣ ਮੈਂ ਬੁੱਢਾ ਹੋ ਚੁੱਕਾ, ਮੌਤ ਮੇਰਾ ਇੰਤਜ਼ਾਰ ਕਰ ਰਹੀ ਆ। ਇਸ ਲਈ ਮੈਂ ਚਾਹੁੰਦਾ ਕਿ ਇਹ ਰੈਸਟੋਰੈਂਟ ਕਿਸੇ ਅਜਿਹੇ ਇਨਸਾਨ ਦੇ ਹੱਥ ਵਿੱਚ ਚਲਿਆ ਜਾਵੇ ਜੋ ਦੂਜਿਆਂ ਦਾ ਫਾਇਦਾ ਕਰੇ। ਮੈਂ ਇਹ ਸੋਚਣ ਲੱਗਾ ਕਿ ਹੁਣ ਤੁਸੀਂ ਇੰਨੇ ਪੈਸਿਆਂ ਵਿੱਚ ਵੀ ਕਿਸੇ ਦੀ ਮਦਦ ਕਰ ਸਕਦੇ ਹੋ, ਜੇ ਤੁਹਾਡੇ ਕੋਲ ਪੈਸੇ ਆ ਜਾਣਗੇ ਤਾਂ ਤੁਸੀਂ ਕਿੰਨੇ ਲੋਕਾਂ ਦੀ ਮਦਦ ਕਰ ਸਕਦੇ ਹੋ। ਮੈਂ ਆਪਣੀ ਪ੍ਰਾਪਰਟੀ ਵੀ ਆਪਣੇ ਮੁੰਡਿਆਂ ਦੇ ਨਾਮ ਨਹੀਂ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਧੱਕਾ ਦਿੱਤਾ। ਇਸ ਲਈ ਮੈਂ ਇਹ ਰੈਸਟੋਰੈਂਟ ਤੁਹਾਡੇ ਨਾਮ ਕਰਕੇ ਜਾ ਰਿਹਾ। ਉਮੀਦ ਕਰਦਾ ਕਿ ਤੁਸੀਂ ਲੋਕਾਂ ਨਾਲ ਭਲਾ ਕਰਦੇ ਰਹੋਗੇ, ਉਸ ਦਾ ਫਲ ਤੁਹਾਨੂੰ ਮਿਲੇਗਾ। ਤੇ ਮੈਨੂੰ ਵੀ ਇਹ ਸੁਣ ਕੇ ਮੇਰਾ ਸਰੀਰ ਸੁੰਨ ਜਿਹਾ ਹੋ ਗਿਆ। ਮੈਂ ਤਾਂ ਕਦੇ ਆਪਣੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰਾ ਇੱਕ ਛੋਟਾ ਜਿਹਾ ਪੁੰਨ ਮੇਰੇ ਲਈ ਰੋਜੀ ਰੋਟੀ ਇੰਨੀ ਦੂਰੋਂ ਲਿਆ ਕੇ ਦੇਵੇਗਾ। ਮੈਂ ਸੋਚਿਆ ਕਿ ਸ਼ਾਇਦ ਇਸ ਲਈ ਸਾਨੂੰ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ, ਜਿੰਨਾ ਲੋਕਾਂ ਦੀ ਮਦਦ ਕਰਾਂਗੇ ਰੱਬ ਓਨਾ ਸਾਨੂੰ ਜ਼ਿਆਦਾ ਦੇਵੇਗਾ। ਮੈਂ ਬਸ 25,000 ਰੁਪਏ ਦਿੱਤੇ ਤੇ ਰੱਬ ਨੇ 20 ਕਰੋੜ ਦੀ ਪ੍ਰਾਪਰਟੀ ਮੇਰੇ ਨਾਮ ਕਰਵਾ ਦਿੱਤੀ। ਇਹ ਸਭ ਪਾ ਕੇ ਮੇਰੀਆਂ ਅੱਖਾਂ 'ਚੋਂ ਹੰਝੂ ਡਿੱਗ ਰਹੇ ਸੀ ਤੇ ਮੈਂ ਰੱਬ ਦੇ ਚਰਨਾਂ 'ਚ ਡਿੱਗ ਪਿਆ ਤੇ ਉਸ ਦਾ ਧੰਨਵਾਦ ਕਰਦਾ ਸੀ ਜਾ ਰਿਹਾ ਸੀ। ਮੈਨੂੰ ਅੱਜ ਪਤਾ ਲੱਗਾ ਕਿ ਸੱਚ ਹੈ, ਰੱਬ ਰਸਤੇ ਵਿੱਚ ਹੀ ਹੈ। ਤੁਸੀਂ ਜਿੰਨਾ ਦੇਵੋਗੇ, ਰੱਬ ਤੁਹਾਨੂੰ ਉਸ ਦਾ ਡਬਲ ਟ੍ਰਿਪਲ ਕਰਕੇ ਵਾਪਸ ਦੇਵੇਗਾ। ਕੁਝ ਹੀ ਦਿਨਾਂ ਵਿੱਚ ਮੈਨੂੰ ਰੈਸਟੋਰੈਂਟ ਦੀ ਸਾਰੀ ਜਾਣਕਾਰੀ ਸਮਝ ਆਉਣ ਲੱਗੀ। ਮੇਰੀ ਟ੍ਰੇਨਿੰਗ ਕਰਵਾਈ ਗਈ ਤੇ ਫਿਰ ਮੇਰੀ MBA ਦੀ ਪੜ੍ਹਾਈ ਨੇ ਹੀ ਮੇਰੀ ਬਹੁਤ ਮਦਦ ਕੀਤੀ। ਮੈਂ ਬਹੁਤ ਛੇਤੀ ਬੌਸ ਦੀ ਸੀਟ ਸੰਭਾਲਣ ਦੇ ਕਾਬਲ ਹੋ ਗਿਆ। ਜਦੋਂ ਬੌਸ ਦੀ ਸੀਟ ਸੰਭਾਲੀ ਤਾਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਮੈਨੇਜਰ ਦੀ ਲਾਈਨ ਵਿੱਚ ਮੇਰਾ ਭਰਾ ਸ਼ਨੀ ਵੀ ਖੜ੍ਹਾ ਸੀ। ਮੇਰਾ ਭਰਾ ਜਿਸ ਰੈਸਟੋਰੈਂਟ ਵਿੱਚ ਮੈਨੇਜਰ ਸੀ, ਮੈਂ ਹੁਣ ਉੱਥੋਂ ਦਾ ਬੌਸ ਬਣ ਚੁੱਕਿਆ ਸੀ। ਮੇਰਾ ਭਰਾ ਤਾਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਥੋੜ੍ਹੇ ਦੇਰ ਬਾਅਦ ਜਦੋਂ ਮੈਂ ਆਪਣੇ ਆਫਿਸ 'ਚ ਗਿਆ ਤਾਂ ਮੇਰਾ ਭਰਾ ਮੇਰੇ ਪਿੱਛੇ ਹੀ ਆ ਗਿਆ। ਕਹਿਣ ਲੱਗਿਆ ਕਿ ਤੂੰ ਮੇਰਾ ਛੋਟਾ ਭਰਾ, ਤੂੰ ਮੇਰੇ ਨਾਲ ਹੁਣ ਇੱਦਾਂ ਕਰੇਂਗਾ ਤੇ ਪੁਰਾਣੀਆਂ ਗੱਲਾਂ ਨੂੰ ਦਿਲ 'ਚੋਂ ਕੱਢ ਦੇ। ਮੈਂ ਕਿਹਾ, ਤੁਹਾਡੇ ਮੂੰਹ 'ਚੋਂ ਅੱਜ ਤੋਂ ਬਾਅਦ ਇੱਦਾਂ ਦੀ ਕੋਈ ਗੱਲ ਨਾ ਸੁਣਾਂ, ਨਹੀਂ ਤਾਂ ਮੈਂ ਤੁਹਾਨੂੰ ਇਸ ਜੌਬ ਤੋਂ ਕੱਢ ਦੇਵਾਂਗਾ। ਮੇਰੀ ਗੱਲ ਸੁਣ ਕੇ ਮੇਰਾ ਭਰਾ ਘਬਰਾ ਗਿਆ ਤੇ ਉਹ ਮੇਰੇ ਆਫਿਸ 'ਚੋਂ ਨਿਕਲ ਗਿਆ। ਮੈਂ ਸੋਚਿਆ, ਇਹ ਸਭ ਤਾਂ ਰੱਬ ਦੀ ਕਿਰਪਾ, ਜੋ ਕੋਈ ਵੀ ਤੁਹਾਡੇ ਤੇ ਰਾਜ ਕਰਨਾ ਚਾਹੁੰਦਾ, ਉਹ ਇੱਕਦਮ ਤੁਹਾਡੇ ਪੈਰਾਂ 'ਚ ਡਿੱਗਣ ਲਈ ਤਿਆਰ ਹੋ ਜਾਂਦਾ। ਮੈਂ ਆਪਣੀ ਜ਼ਿੰਦਗੀ ਤੋਂ ਹੀ ਸਬਕ ਸਿੱਖਿਆ ਸੀ ਕਿ ਕਦੇ ਵੀ ਆਪਣੀ ਮੁੱਠੀ ਨੂੰ ਰੋਕ ਕੇ ਨਹੀਂ ਰੱਖਣਾ ਚਾਹੀਦਾ। ਜਿਸ ਤਰੀਕੇ ਨਾਲ ਹੋ ਸਕੇ ਰੱਬ ਦੀ ਰਾਹ ਤੇ ਖਰਚ ਕਰਦੇ ਰਹਿਣਾ ਚਾਹੀਦਾ ਤੇ ਗਰੀਬ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਜੇ ਅਸੀਂ ਲੋਕਾਂ ਤੇ ਮਿਹਰਬਾਨੀ ਕਰਾਂਗੇ ਤਾਂ ਉਹ ਨੀਲੀ ਛੱਤ ਵਾਲਾ ਉੱਤੇ ਬੈਠ ਕੇ ਸਾਡੇ ਤੇ ਕਿਰਪਾ ਕਰੇਗਾ। ਮੈਂ ਜਦੋਂ ਦਾ ਰੈਸਟੋਰੈਂਟ ਦਾ ਇੰਚਾਰਜ ਸੰਭਾਲਿਆ ਸੀ, ਮੈਂ ਬਹੁਤ ਗਰੀਬ ਲੋਕਾਂ ਨੂੰ ਰਾਸ਼ਨ ਫ੍ਰੀ ਦਿੰਦਾ ਤੇ ਹੋਰ ਵੀ ਬਹੁਤ ਗਰੀਬ ਲੋਕਾਂ ਦੀ ਮਦਦ ਕਰਦਾ। ਹਸਪਤਾਲ ਵਿੱਚ ਵੀ ਲੋਕਾਂ ਦਾ ਫ੍ਰੀ ਇਲਾਜ ਕਰਵਾਇਆ ਕਰਦਾ। ਜ਼ਰੂਰੀ ਨਹੀਂ ਕਿ ਇਨਸਾਨ ਦੇ ਕੋਲ ਬਹੁਤ ਕੁਝ ਹੋਵੇ ਤਾਂ ਉਹ ਦੂਜਿਆਂ ਦੀ ਮਦਦ ਕਰ ਸਕਦਾ। ਅਸੀਂ ਥੋੜ੍ਹੇ ਤੋਂ ਥੋੜ੍ਹੇ ਵਿੱਚ ਵੀ ਦੂਜਿਆਂ ਦੀ ਮਦਦ ਕਰ ਸਕਦੇ ਹਾਂ। ਹੁਣ ਮੇਰੇ ਲਈ ਬਹੁਤ ਰਿਸ਼ਤੇ ਵੀ ਆਉਣ ਲੱਗੇ ਤਾਂ ਮੇਰੀ ਮਾਂ ਨੇ ਇੱਕ ਵਧੀਆ ਜਿਹੀ ਕੁੜੀ ਦੇਖ ਕੇ ਮੇਰਾ ਵਿਆਹ ਕਰਵਾ ਦਿੱਤਾ, ਪਰ ਉਹ ਕੁੜੀ ਬਿਲਕੁਲ ਮੇਰੇ ਵਰਗੀ ਸੀ। ਗਰੀਬ, ਬਿਮਾਰ ਬੁੱਢਿਆਂ ਤੇ ਬਹੁਤ ਜਲਦੀ ਆਪਣਾ ਦਿਲ ਹਾਰ ਬੈਠਦੀ ਸੀ। ਬੁੱਢਿਆਂ ਦੀ ਬਹੁਤ ਸੇਵਾ ਕਰਦੀ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਹੀ ਕੁਝ ਕਹੇ ਉਹ ਸਭ ਦੀ ਮਦਦ ਕਰਦੀ। ਸੋ ਤੁਸੀਂ ਦੱਸੋ ਕਿ ਇਸ ਕਹਾਣੀ ਵਿੱਚ ਕਿਸ ਦਾ ਕਰੈਕਟਰ ਸਭ ਤੋਂ ਜ਼ਿਆਦਾ ਗੰਦਾ ਸੀ? ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ।